Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਦੀਆਂ ਵੱਡੀਆਂ ਖਬਰਾਂ ਦੇ ਨਾਲ। ਸਭ ਤੋਂ ਪਹਿਲੀ ਅਤੇ ਅਹਿਮ ਖਬਰ ਹੈ, Insta ਨੇ ਲਈ ਜਾਨ। ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ, ਚੌਵੀ ਸਾਲਾਂ ਦੀ ਲੜਕੀ ਮੀਸ਼ਾ ਅਗਰਵਾਲ, Insta ਦੀ ਦੀਵਾਨੀ, ਆਪਣੀ ਜਾਨ ਗਵਾ ਬੈਠੀ ਹੈ। ਛੱਬੀ ਤਰੀਕ ਨੂੰ ਮੀਸ਼ਾ ਦੇ ਪਰਿਵਾਰ ਵੱਲੋਂ ਉਸ ਦੇ ਪੇਜ ਤੇ ਇੱਕ ਪੋਸਟ ਪਾਈ ਜਾਂਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਮੀਸ਼ਾ ਅਗਰਵਾਲ ਦੀ ਮੌਤ ਹੋ ਗਈ ਹੈ, ਉਹ ਇਸ ਦੁਨੀਆ ਵਿੱਚ ਨਹੀਂ ਰਹੀ। ਮੀਸ਼ਾ ਦੇ ਦੀਵਾਨੇ ਜੋ Insta ਤੇ ਉਸ ਨੂੰ ਬਹੁਤ ਫੋਲੋ ਕਰਦੇ ਸੀ, ਸਾਰੇ ਬਹੁਤ ਹੈਰਾਨ ਰਹਿ ਗਏ ਕਿ ਇਹ ਕੀ ਹੋਇਆ ਹੈ। ਪਰ ਚਾਰ ਦਿਨਾਂ ਬਾਅਦ ਤੀਹ ਤਰੀਕ ਨੂੰ ਦੁਬਾਰਾ ਫੇਰ ਪੋਸਟ ਪਾਈ ਜਾਂਦੀ ਹੈ ਉਸ ਦੇ ਜੀਜੇ ਵੱਲੋਂ, ਜਿਸ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਮੀਸ਼ਾ ਨੇ ਸੁਸਾਈਡ ਕੀਤਾ ਸੀ। ਮੀਸ਼ਾ ਅਗਰਵਾਲ ਦੇ ਸੁਸਾਈਡ ਕਰਨ ਦਾ ਕਾਰਨ ਸੀ ਉਸ ਦੇ Insta ਤੇ ਫੋਲੋਅਰ ਘੱਟ ਹੋਣਾ। ਬਿਲਕੁਲ ਠੀਕ, ਜੋ ਮੀਸ਼ਾ ਅਗਰਵਾਲ ਹੈ ਉਹ Insta ਦੀ ਦੀਵਾਨੀ ਸੀ ਅਤੇ ਚਾਹੁੰਦੀ ਸੀ ਕਿ Insta ਦੇ ਉੱਪਰ ਉਸਦੇ ਇੱਕ ਮਿਲੀਅਨ ਫੋਲੋਅਰ ਘੱਟੋ ਘੱਟ ਹੋਣ। ਉਹ ਪਿਛਲੇ ਕੁਝ ਦਿਨਾਂ ਤੋਂ ਆਪਣੇ ਫੋਲੋਅਰਸ ਨੂੰ ਇਨਡਾਇਰੈਕਟਲੀ ਅਪੀਲ ਵੀ ਕਰ ਰਹੀ ਸੀ ਕਿ ਮੈਨੂੰ ਫੋਲੋ ਕਰੋ। ਦੇਖਣ ਵਿੱਚ ਆ ਰਿਹਾ ਸੀ ਕਿ ਪਿਛਲੇ ਕਈ ਦਿਨਾਂ ਤੋਂ ਉਸਦੇ ਫੋਲੋਅਰ ਲਗਾਤਾਰ ਉਸ ਨੂੰ ਅਨਫੋਲੋ ਕਰਦੇ ਜਾ ਰਹੇ ਸੀ, ਉਸਦੇ ਫੋਲੋਅਰ ਘਟਦੇ ਜਾ ਰਹੇ ਸੀ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਸੀ ਮੀਸ਼ਾ ਅਗਰਵਾਲ ਦੇ ਲਈ। ਮੀਸ਼ਾ ਅਗਰਵਾਲ ਬਹੁਤ ਟੈਨਸ਼ਨ ਦੇ ਵਿੱਚ ਸੀ ਅਤੇ ਉਸਨੇ ਆਪਣੇ ਪੇਜ ਤੇ ਕਈ ਵਾਰ ਆਪਣੀ ਪ੍ਰੋਫਾਈਲ ਵੀ ਲਗਾਈ ਸੀ ਕਿ ਇੱਕ ਮਿਲੀਅਨ ਫੋਲੋਅਰ। ਉਹ ਇਨਡਾਇਰੈਕਟਲੀ ਕਹਿਣਾ ਚਾਹੁੰਦੀ ਸੀ, ਲੋਕਾਂ ਨੂੰ ਅਪੀਲ ਕਰ ਰਹੀ ਸੀ ਕਿ ਮੇਰੇ ਜੋ ਫੋਲੋਅਰ ਨੇ ਉਹ ਇੱਕ ਮਿਲੀਅਨ ਹੋਣ, ਪਰ ਲੋਕਾਂ ਨੇ ਉਸ ਦਾ ਸਾਥ ਨਹੀਂ ਦਿੱਤਾ, ਕਿਉਂਕਿ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ ਸੀ ਕਿ ਉਹ ਇੰਨੀ ਇਮੋਸ਼ਨਲ ਹੋ ਚੁੱਕੀ ਹੈ ਅਤੇ Insta ਦੇ ਨਾਲ ਉਸ ਦਾ ਇੰਨਾ ਪਿਆਰ ਪੈ ਚੁੱਕਿਆ ਹੈ। ਇਹ ਸਾਰਾ ਖੁਲਾਸਾ ਕੀਤਾ ਉਸ ਦੇ ਜੀਜੇ ਨੇ। ਉਸ ਦੇ ਜੀਜੇ ਨੇ ਲਿਖਿਆ ਕਿ ਉਹਨਾਂ ਨੇ ਅਤੇ ਪਰਿਵਾਰਕ ਮੈਂਬਰਾਂ ਨੇ ਕਈ ਵਾਰ ਮੀਸ਼ਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਹੌਲੀ-ਹੌਲੀ ਸਬਸਕ੍ਰਾਈਬਰ ਜਾਂ ਫੋਲੋਅਰ ਵੱਧ ਜਾਣਗੇ, ਪਰ ਜੋ ਮੀਸ਼ਾ ਅਗਰਵਾਲ ਸੀ ਉਹ ਇਸ ਚੀਜ਼ ਨੂੰ ਨਾ ਸਮਝੀ ਅਤੇ ਦੋ ਦਿਨਾਂ ਬਾਅਦ ਉਸ ਦਾ ਜਨਮ ਦਿਨ ਸੀ, ਉਸਨੇ ਪੱਚੀ ਸਾਲਾਂ ਦੀ ਪੂਰੀ ਹੋ ਜਾਣਾ ਸੀ, ਪਰ ਕੁਦਰਤ ਦਾ ਕੋਈ ਹੋਰ ਹੀ ਭਾਣਾ ਵਾਪਰ ਗਿਆ, Insta ਨੇ ਉਸ ਦੀ ਜਾਨ ਲੈ ਲਈ। ਅਗਲੀ ਵੱਡੀ ਖਬਰ ਸੰਬੰਧਿਤ ਹੈ ਸਰਕਾਰੀ ਬੱਸਾਂ ਅਤੇ ਔਰਤਾਂ ਦੇ ਨਾਲ। ਤੁਸੀਂ ਮੇਰੀ ਗੱਲ ਤੋਂ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ ਕਿ ਮੈਂ ਕੀ ਦੱਸਣਾ ਹੈ। ਆਪ ਜੀ ਨੂੰ ਪਤਾ ਹੀ ਹੈ ਕਿ ਸਰਕਾਰ ਵੱਲੋਂ ਪਿਛਲੇ ਕੁਝ ਸਮੇਂ ਤੋਂ ਔਰਤਾਂ ਨੂੰ ਇੱਕ ਫੈਸਿਲਿਟੀ ਦਿੱਤੀ ਜਾ ਰਹੀ ਸੀ, ਜਿਸ ਵਿੱਚ ਔਰਤਾਂ ਪੂਰੇ ਪੰਜਾਬ ਦੇ ਵਿੱਚ ਬੱਸਾਂ ਦਾ ਸਫ਼ਰ ਬਿਲਕੁਲ ਫ੍ਰੀ ਕਰਦੀਆਂ ਸੀ।
ਪਰ ਹੁਣ ਸਰਕਾਰ ਵੱਲੋਂ ਇੱਕ ਨਵਾਂ ਸਿਸਟਮ ਬਣਾਇਆ ਗਿਆ ਹੈ, ਜਿਸ ਵਿੱਚ ਉਸਨੇ ਇੱਕ ਕੰਪਨੀ ਨੂੰ ਜ਼ਿੰਮੇਵਾਰੀ ਸੌਂਪੀ ਹੈ ਕਿ ਔਰਤਾਂ ਤੋਂ ਜਾਇਜ਼ਾ ਲਿਆ ਜਾਵੇ ਕਿ ਉਹ ਕਿੰਨੀਆਂ ਕੁ ਖੁਸ਼ ਹਨ ਅਤੇ ਉਹਨਾਂ ਦਾ ਸਿਆਸੀ ਦਿਮਾਗ ਵੀ ਦੇਖਿਆ ਜਾਵੇ ਕਿ ਸਰਕਾਰ ਨੂੰ ਇਸ ਦਾ ਫਾਇਦਾ ਮਿਲੇਗਾ ਜਾਂ ਨਹੀਂ, ਕਿਉਂਕਿ ਜੋ ਸਰਕਾਰ ਹੈ ਹੁਣ ਕਰਜ਼ੇ ਦੇ ਥੱਲੇ ਦਬ ਚੁੱਕੀ ਹੈ। ਤੁਸੀਂ ਦੂਜੇ ਚੌਥੇ ਦਿਨ ਹੀ ਖਬਰਾਂ ਦੇਖਦੇ ਹੋ ਕਿ ਜੋ ਸਰਕਾਰੀ ਬੱਸਾਂ ਦੇ ਡਰਾਈਵਰ ਨੇ, ਕੰਡਕਟਰ ਨੇ, ਉਹ ਧਰਨੇ ਲਗਾਉਂਦੇ ਨੇ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਅਤੇ ਸਰਕਾਰ ਇਸ ਚੀਜ਼ ਨੂੰ ਲੈ ਕੇ ਵੱਡੇ ਪੱਧਰ ਤੇ ਚਿੰਤਿਤ ਹੋ ਚੁੱਕੀ ਹੈ ਕਿ ਜੋ ਔਰਤਾਂ ਨੂੰ ਫ੍ਰੀ ਮੁਫਤ ਸਫ਼ਰ ਦੇਣ ਦੀ ਘੋਸ਼ਣਾ ਕੀਤੀ ਸੀ, ਉਸ ਦੇ ਵਿੱਚ ਲਗਭਗ ਇੱਕ ਕਰੋੜ ਚਾਲੀ ਲੱਖ ਔਰਤਾਂ ਨੇ ਜੋ ਫ੍ਰੀ ਸਫ਼ਰ ਕਰਦੀਆਂ ਨੇ ਅਤੇ ਇਸ ਯੋਜਨਾ ਦਾ ਲਾਭ ਉਠਾਉਂਦੀਆਂ ਨੇ। ਪਰ ਹੁਣ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਆਦੇਸ਼ ਜਾਰੀ ਕੀਤੇ ਹਨ ਔਰ ਉਹਨਾਂ ਨੂੰ ਜ਼ਿੰਮਾ ਸੌਂਪਿਆ ਹੈ, ਛੇ ਮਹੀਨਿਆਂ ਦੇ ਵਿੱਚ ਇਸ ਦਾ ਰਿਕਾਰਡ ਦੇਣਾ ਹੈ ਕਿ ਜੋ ਔਰਤਾਂ ਨੇ ਉਹ ਇਸ ਸਹੂਲਤ ਤੋਂ ਕਿੰਨੀਆਂ ਖੁਸ਼ ਨੇ ਅਤੇ ਇਸ ਦੀ ਮੁੱਖ ਵਜ੍ਹਾ ਸਿਆਸੀ ਤੌਰ ਤੇ ਜਾਣਨਾ ਹੈ ਕਿ ਸਰਕਾਰ ਨੂੰ ਵੋਟਾਂ ਦੇ ਵਿੱਚ ਇਸ ਦਾ ਫਾਇਦਾ ਮਿਲੇਗਾ ਜਾਂ ਨਹੀਂ ਮਿਲੇਗਾ। ਔਰਤਾਂ ਦੀ ਰੁਚੀ ਨੂੰ ਜਾਣਨ ਦੇ ਲਈ ਇਹ ਜੋ ਉਪਰਾਲਾ ਹੈ ਇਹ ਕੀਤਾ ਗਿਆ ਹੈ। ਪਰ ਫਿਲਹਾਲ ਔਰਤਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣੇ ਹੀ ਇਹ ਸਰਵਿਸ ਬੰਦ ਨਹੀਂ ਹੋਵੇਗੀ ਔਰਤਾਂ ਵਾਸਤੇ। ਅਜੇ ਤਾਂ ਪ੍ਰਾਈਵੇਟ ਕੰਪਨੀ ਨੂੰ ਇਸ ਦਾ ਜ਼ਿੰਮਾ ਸੌਂਪਿਆ ਗਿਆ ਹੈ ਅਤੇ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਹੈ। ਅਗਲੀ ਵੱਡੀ ਖਬਰ ਹੈ ਆਮ ਆਦਮੀ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਦੋ ਵਾਰ ਵਿਧਾਇਕ ਰਹਿ ਚੁੱਕੇ ਸੁੱਚਾ ਸਿੰਘ ਛੋਟੇਪੁਰ ਦੇ ਨਾਲ। ਸੁੱਚਾ ਸਿੰਘ ਛੋਟੇਪੁਰ ਆਪਣੀ ਪੋਤਰੀ ਦਾ ਵਿਆਹ ਅਮਰੀਕਾ ਵਿਖੇ ਦੇਖਣ ਦੇ ਲਈ ਦਿੱਲੀ ਏਅਰਪੋਰਟ ਪਹੁੰਚਦੇ ਹਨ, ਪਰ ਉੱਥੇ ਉਹਨਾਂ ਦੇ ਨਾਲ ਇੱਕ ਅਨੋਖੀ ਘਟਨਾ ਵਾਪਰਦੀ ਹੈ। ਇਮੀਗ੍ਰੇਸ਼ਨ ਅਥਾਰਟੀਜ਼ ਉਹਨਾਂ ਦੇ Passport ਤੇ ਆਬਜੈਕਸ਼ਨ ਲਗਾਉਂਦੀਆਂ ਹਨ। ਸਿਰਫ ਇੰਨਾ ਹੀ ਨਹੀਂ, ਉਹਨਾਂ ਦਾ Passport ਵੀ ਜ਼ਬਤ ਕਰ ਲਿਆ ਜਾਂਦਾ ਹੈ। ਇਮੀਗ੍ਰੇਸ਼ਨ ਅਥਾਰਟੀਜ਼ ਉਹਨਾਂ ਨੂੰ ਕਹਿੰਦੀਆਂ ਨੇ ਕਿ ਜੋ ਤੁਹਾਡਾ Passport ਹੈ ਇਸ ਦੀ ਦੁਰਵਰਤੋਂ ਕੀਤੀ ਗਈ ਹੈ, ਇਸ ਦੀ ਗਲਤ ਵਰਤੋਂ ਕੀਤੀ ਗਈ ਹੈ। ਇਸ ਤੇ ਸੁੱਚਾ ਸਿੰਘ ਉਹਨਾਂ ਨੂੰ ਕਹਿੰਦੇ ਹਨ ਕਿ ਮੇਰੇ Passport ਤੇ ਕੋਈ ਦੁਰਵਰਤੋਂ ਨਹੀਂ ਕੀਤੀ ਹੈ, ਮੈਂ ਜਦੋਂ ਪਿਛਲੀ ਵਾਰ ਵੀ ਬਾਹਰ ਗਿਆ ਸੀ ਤਾਂ ਮੇਰੇ ਤੇ ਕੋਈ ਆਬਜੈਕਸ਼ਨ ਨਹੀਂ ਲੱਗਿਆ ਸੀ, ਉਸ ਤੋਂ ਬਾਅਦ ਵਿੱਚ ਮੇਰਾ Passport ਉਦੋਂ ਦਾ ਉਵੇਂ ਹੀ ਪਿਆ ਹੈ। ਪਰ ਅਧਿਕਾਰੀਆਂ ਨੇ ਕਿਹਾ ਕਿ ਤੁਸੀਂ ਇਸ ਦੀ ਵੇਟ ਕਰੋ, ਹਜੇ ਤੁਹਾਨੂੰ ਅਸੀਂ ਤੁਹਾਡਾ Passport ਵਾਪਿਸ ਨਹੀਂ ਦੇ ਸਕਦੇ। ਤੁਹਾਡਾ Passport ਕੁਝ ਦਿਨਾਂ ਵਿੱਚ ਜਲੰਧਰ Passport ਆਫਿਸ ਵਿੱਚ ਭੇਜ ਦਿੱਤਾ ਜਾਵੇਗਾ ਅਤੇ ਉੱਥੇ ਹੀ ਤੁਹਾਨੂੰ ਇਸ ਦਾ ਕਾਰਨ ਦੱਸ ਦਿੱਤਾ ਜਾਵੇਗਾ ਕਿ ਤੁਹਾਡੇ Passport ਦੀ ਦੁਰਵਰਤੋਂ ਕਿੱਥੇ ਹੋਈ ਹੈ। ਇਸ ਉਪਰੰਤ ਸੁੱਚਾ ਸਿੰਘ ਨੂੰ ਨਿਰਾਸ਼ ਹੋ ਕੇ ਆਪਣੇ ਘਰ ਵਾਪਿਸ ਪਹੁੰਚਣਾ ਪਿਆ ਅਤੇ ਉਹ ਆਪਣੀ ਪੋਤਰੀ ਦਾ ਵਿਆਹ ਅਮਰੀਕਾ ਦੇਖਣ ਨਹੀਂ ਜਾ ਸਕੇ। ਅਗਲੀ ਵੱਡੀ ਖਬਰ ਸੰਬੰਧਿਤ ਹੈ ਆਮ ਆਦਮੀ ਪਾਰਟੀ ਦੇ MLA ਜਗਸੀਰ ਸਿੰਘ ਦੇ ਨਾਲ।
ਆਪ ਜੀ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਜੋ ਕਿਸਾਨ ਨੇ ਉਹ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਨੇ ਐਮਐਲਏ ਦਾ, ਵਿਧਾਇਕਾਂ ਦਾ। ਇਸੇ ਤਰ੍ਹਾਂ ਹੁਣ ਜਗਸੀਰ ਸਿੰਘ ਨੂੰ ਕਿਸਾਨਾਂ ਦੇ ਭਾਰੀ ਜੱਥੇ ਵੱਲੋਂ ਰੋਕਿਆ ਗਿਆ ਅਤੇ ਉਹਨਾਂ ਦੇ ਨਾਲ ਬੀਬੀਆਂ ਵੀ ਮੌਜੂਦ ਸਨ। ਮੌਕੇ ਤੇ ਬੀਬੀਆਂ ਨੇ ਅਤੇ ਕਿਸਾਨਾਂ ਨੇ ਬਹੁਤ ਸਵਾਲ ਪੁੱਛੇ ਐਮਐਲਏ ਜਗਸੀਰ ਸਿੰਘ ਨੂੰ। ਜਗਸੀਰ ਸਿੰਘ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕਿਸਾਨ ਅਤੇ ਬੀਬੀਆਂ ਉਹਨਾਂ ਦਾ ਖਹਿੜਾ ਛੱਡਣ, ਪਰ ਜੋ ਬੀਬੀਆਂ ਅਤੇ ਕਿਸਾਨ ਸੀ ਉਹ ਬਹੁਤ ਗੁੱਸੇ ਵਿੱਚ ਸਨ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਬੀਬੀਆਂ ਅਤੇ ਕਿਸਾਨਾਂ ਨੇ ਸਵਾਲ ਪੁੱਛੇ, ਤਾਂ ਆਪ ਜੀ ਮਹਿਸੂਸ ਕਰੋਗੇ ਕਿ ਜੋ ਐਮਐਲਏ ਜਗਸੀਰ ਸਿੰਘ ਨੇ ਉਹ ਆਪਣਾ ਖਹਿੜਾ ਛੁਡਾਉਣਾ ਚਾਹੁੰਦੇ ਹਨ ਅਤੇ ਕੋਈ ਵੀ ਜਵਾਬ ਦੇਣ ਤੋਂ ਬਚਣਾ ਚਾਹੁੰਦੇ ਹਨ।
ਐਮਐਲਏ ਸਾਹਿਬ, ਤੁਹਾਨੂੰ ਪਤਾ ਹੀ ਹੈ ਰੋਜ਼ ਹੀ ਹੁੰਦੇ ਆ, ਤੁਸੀਂ ਰੋਜ਼ ਹੀ ਸਵਾਲਾਂ ਦਾ ਸਾਹਮਣਾ ਕਰਦੇ ਹੋ ਤੁਸੀਂ।
ਬਸ ਉਹ ਤੁਹਾਡੇ ਸਵਾਲ ਦਾ ਪਤਾ ਹੀ ਹੈ, ਰੋਜ਼ ਰੋਜ਼ ਕਰਦਾ। ਹਾਂਜੀ,
ਇਹ ਪਤਾ ਨਹੀਂ ਕਿਉਂ ਹੱਲ ਕਿਉਂ ਨਹੀਂ ਕਰਦੇ, ਰੋਜ਼ ਤੁਹਾਨੂੰ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ ਮੈਂ ਤਾਂ ਤੁਹਾਡਾ ਸੁਨੇਹਾ ਹੀ ਲਾ ਸਕਦਾ ਜੀ। ਦੇਖੋ
ਨਹੀਂ, ਸੁਨੇਹਾ ਤਾਂ ਕਿਉਂ ਆ, ਤੁਹਾਡੇ ਕੋਲ ਪਾਵਰ ਹੈ। ਤੁਸੀਂ ਜੇ ਸਾਰੇ ਐਮਐਲਏ ਘੱਟੋ ਘੱਟ ਬਠਿੰਡੇ ਜ਼ਿਲ੍ਹੇ ਦੇ ਐਮਐਲਏ ਇਕੱਠੇ ਹੋ ਕੇ ਡੀ ਸਾਹਿਬ ਨੂੰ ਕਹੋ, ਉੱਤੇ ਮੰਤਰੀ ਨੂੰ ਕਹੋ, ਸਿੱਖਿਆ ਮੰਤਰੀ ਨੂੰ ਕਹੋ, ਜਿਹਦੇ ਨਾਲ ਸੰਬੰਧਿਤ ਹੈ ਉਹਦੇ ਨਾਲ ਮਸਲਾ ਹੱਲ ਹੋਵੇ, ਫੇਰ ਵੀ ਘੱਟੋ ਘੱਟ ਸਾਡੇ ਸਵਾਲ ਤਾਂ ਸੁਣੋ ਨਾ।
ਆਹੋ ਫਿਰ ਕਹਿ ਦਿਆਂਗੇ ਜੀ, ਇਕੱਠੇ ਕਰ ਦਿਆਂਗੇ, ਕਹਿ ਦਿਆਂਗੇ, ਕਹਿ ਦਿਆਂਗੇ ਜੀ। ਹਾਂਜੀ ਸੁਣਾਓ।
ਹਾਂ, ਦੇਖੋ, ਪਹਿਲੇ ਸਵਾਲ ਤਾਂ ਸਾਡੇ ਸਿੱਖਿਆ ਇਹ ਜਿਹੜੀ ਕ੍ਰਾਂਤੀ ਵਾਲੀ ਗੱਲ ਇਹਦੇ ਬਾਰੇ ਹੀ ਹੈ। ਸਾਡਾ ਬਹੁਤ ਇਹ ਸਾਫ਼ ਆ ਵੀ ਸਿੱਖਿਆ ਕ੍ਰਾਂਤੀ ਜੇ ਲਿਆਉਣੀ ਆਪਾਂ, ਪਹਿਲਾਂ ਸਕੂਲਾਂ ਦਾ ਮਾਹੌਲ ਠੀਕ ਕਰਕੇ, ਸਕੂਲਾਂ 'ਚ ਟੀਚਰ ਪੂਰੇ ਕਰਕੇ। ਕੋਈ ਸਿੱਖਿਆ ਕ੍ਰਾਂਤੀ ਕੰਧ ਕੱਢ ਕੇ, ਕੰਧ ਨੂੰ ਰੰਗ ਕਰਕੇ, ਇਹਦੇ ਨਾਲ ਤਾਂ ਨਹੀਂ ਸਿੱਖਿਆ ਕ੍ਰਾਂਤੀ ਆਉਂਦੀ। ਇਹ ਆਪਾਂ ਸਾਰੇ ਜਾਣਦੇ ਹਾਂ। ਦੇਖੋ, ਤੁਸੀਂ ਪੜ੍ਹੇ ਹੋ, ਖਾਸ ਕਰਕੇ ਤੁਸੀਂ ਮਾਸਟਰ ਹੋ, ਟੀਚਰ ਰਹੇ ਹੋ। ਸਕੂਲਾਂ ਦਾ ਮਾਹੌਲ ਜੇ ਠੀਕ ਹੈ, ਸਕੂਲਾਂ ਦੇ ਟੀਚਰ ਪੂਰੇ ਹੈ, ਉਹ ਉਹਦੇ ਨਾਲ ਸਿੱਖਿਆ ਕ੍ਰਾਂਤੀ ਆਉਂਦੀ। ਆਪਾਂ ਤੱਪੜਾਂ ਤੇ ਬਹਿ ਕੇ ਪੜ੍ਹੇ ਹੋਏ ਹਾਂ, ਮੈਂ ਪਹਿਲਾਂ ਵੀ ਦੱਸ ਰਿਹਾ ਸੀ, ਤੇ ਕਿੱਡੇ ਕਿੱਡੇ ਤਿੰਨ ਪੜ੍ਹੇ ਪਟਵਾਰੀ ਲੱਗ ਜਾਂਦੇ ਸੀ। ਤੇ ਅੱਜ ਹਾਲਤ ਇਹ ਬਣ ਗਈ ਵੀ ਦਸਵੀਂ ਦੇ ਬੱਚੇ ਨੂੰ ਇੱਥੇ ਸੱਦ ਲਓ, ਸ਼ਬਦ ਨਹੀਂ ਪੂਰਾ ਪਾਉਣਾ ਆਉਂਦਾ ਪੰਜਾਬੀ ਦਾ। ਯਾਨੀ ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈ। ਦੂਜੇ ਹੁਣ ਮੈਨੂੰ ਕਰ ਲੈਣ ਦੇ ਪੂਰੀ ਦਸ ਮਿੰਟ ਸਾਰੀ, ਮੈਂ ਕਿਹਾ ਸਾਰੀ ਤੁਹਾਨੂੰ ਲੜੀ ਸੁਣਾ ਦਿੰਦਾ। ਉਸ ਤੋਂ ਬਾਅਦ ਮੇਨ ਤੌਰ ਤੇ ਜੋ ਜ਼ਬਰ ਦਾ ਮਾਮਲਾ ਹੈ, ਲਗਾਤਾਰ ਤਿੰਨ ਤਰੀਕ ਤੋਂ ਲੈ ਕੇ ਤੁਹਾਡੀ ਸਰਕਾਰ ਜ਼ਬਰ ਤੇ ਉਤਰੀ ਹੋਈ ਹੈ। ਤਿੰਨ ਤਰੀਕ ਤੋਂ ਜਦੋਂ ਮੁੱਖ ਮੰਤਰੀ ਮੀਟਿੰਗ ਵਿਚਾਲੋਂ ਛੱਡ ਕੇ ਭੱਜਿਆ, ਉਦੋਂ ਤੋਂ ਲੈ ਕੇ ਉਹਨਾਂ ਨੇ ਕਿਹਾ ਵੀ ਚੰਗਾ ਦੇਖ ਲਓ। ਉਹਦਾ ਮਤਲਬ ਤਿੰਨ ਤਰੀਕ ਤੋਂ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਜ਼ਬਰ ਦਾ ਪੂਰਾ ਕਦਮ ਤਿੱਖਾ ਕੀਤਾ ਹੋਇਆ। ਤਿੰਨ ਮਾਰਚ ਨੂੰ ਹੀ ਛਾਪੇਮਾਰੀ, ਡਿਟੇਨ ਕਰਨੇ, ਗ੍ਰਿਫਤਾਰੀਆਂ ਸ਼ੁਰੂ ਕਰ ਲਈਆਂ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਖਨੌਰੀ ਸ਼ੰਭੂ ਕੀ ਕੀਤਾ ਉਹ ਸਭਨਾਂ ਦੇ ਸਾਹਮਣੇ ਆ। ਤੇ ਉਸ ਤੋਂ ਬਾਅਦ ਖਾਸ ਕਰਕੇ ਲਗਾਤਾਰ ਇਹ ਜ਼ਬਰ ਦਾ ਗਾਂਹ ਹੀ ਹੋਇਆ ਚੱਲਿਆ। ਪਿਛਲੇ ਦਿਨੀਂ ਅਖਾੜਾ ਪਿੰਡ ਦੇ ਵਿੱਚ ਕਿੱਡਾ ਵੱਡਾ ਜਿੰਨੀ ਜ਼ਹਿਰ ਵੰਡਣ ਦੀ ਫੈਕਟਰੀ ਨੂੰ ਲੋਕ ਵਿਰੋਧ ਕਰ ਰਹੇ ਆ। ਉਹਦੇ ਜਦੋਂ ਕੋਈ ਭਗਵੰਤ ਮਾਨ ਜੀ ਆਪ ਕਹਿੰਦੇ ਰਹੇ ਪਹਿਲਾਂ ਵੀ ਇਹੋ ਜਿਹੀਆਂ ਜ਼ਹਿਰਾਂ ਵੰਡਣ ਵਾਲੀਆਂ ਫੈਕਟਰੀਆਂ ਨੂੰ ਅਸੀਂ ਨਹੀਂ ਲੱਗਣ ਦੇਵਾਂਗੇ, ਤੇ ਅੱਜ ਹੁਣ ਜੇ ਲੋਕ ਵਿਰੋਧ ਕਰਦੇ ਆ, ਉਹਨਾਂ ਨੂੰ ਕੁੱਟ ਕੇ ਇੱਥੋਂ ਤੱਕ ਕਿ ਮਨਜੀਤ ਧਨੇਰ ਸਮੇਤ ਉਹਨਾਂ ਦੀ ਲੀਡਰਸ਼ਿਪ ਨੂੰ ਅੰਦਰ ਕਰਤਾ। ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਚੌਕੇ ਦਾ ਮਾਮਲਾ ਹੈ, ਸਿੱਖਿਆ ਨਾਲ ਜੁੜਿਆ ਹੋਇਆ ਮਾਮਲਾ ਹੈ।
ਤੁਹਾਡੀ ਸਰਕਾਰ ਨੂੰ ਭਲੀ ਭਾਂਤ ਪਤਾ ਹੈ ਵੀ ਜਿਹੜੀ ਮੈਨੇਜਮੈਂਟ ਸੀ ਉਹ ਭ੍ਰਿਸ਼ਟ ਸਾਬਤ ਹੋ ਚੁੱਕੀ ਹੈ, ਉਹਨੂੰ ਪਾਸੇ ਵੀ ਕਰਤਾ। ਪਾਸੇ ਕਰਨ ਤੋਂ ਬਾਅਦ ਸਰਕਾਰ ਉਹਨੂੰ ਬਚਾਉਣ ਤੇ ਕਿਉਂ ਲੱਗੀ ਹੋਈ ਹੈ? ਇਸ ਕਰਕੇ ਬਣਦਾ ਤਾਂ ਇਹ ਹੈ ਵੀ ਉਹਦਾ ਭ੍ਰਿਸ਼ਟਾਚਾਰੀ ਦਾ ਜਿਹੜਾ ਭਾਜ ਆ ਉਹ ਨੰਗਾ ਹੋ ਗਿਆ, ਉਹਦੇ ਤੇ ਪਰਚਾ ਹੋ ਕੇ ਅੰਦਰ ਜਾਣਾ ਚਾਹੀਦਾ। ਇਹ ਤੋਂ ਬਿਨਾਂ ਉਲਟ ਹੈ, ਅੰਦਰ ਉਹ ਟੀਚਰ ਬੈਠੇ ਆ, ਜੇ ਅਸੀਂ ਹਮਾਇਤ ਤੇ ਗਏ ਸਾਡੇ ਬੰਦੇ ਅੰਦਰ ਬੈਠੇ ਆ, ਅੰਨਾ ਤਸ਼ੱਦਦ ਕੀਤਾ, ਤੇਰਾਂ ਮਹੀਨਿਆਂ ਦੀ ਬੱਚੀ ਵੀ ਫੜ ਕੇ ਅੰਦਰ ਕਰਤੀ। ਆਹ ਤਾਂ ਇੱਕ ਹਾਲਤ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਆਪਾਂ ਕਹਿੰਦੇ ਠੀਕ ਕਰਗੇ। ਆ ਪਿਛਲੇ ਦਿਨ ਡਿਪਟੀ ਸਾਹਿਬ ਕੋਲੇ ਸੀਗੇ, ਅਸੀਂ ਭੱਲਾ ਸਾਹਿਬ ਨੂੰ ਮਿਲੇ, ਉੱਥੇ ਆਪਣੇ ਬਲਕਾਰ ਸਿੱਧੂ ਜੀ ਆਏ ਸੀ, ਸਾਡੇ ਨਾਲ ਵਾਅਦਾ ਕਰ ਲਿਆ ਵੀ ਪਰਸੋਂ ਮਸਲਾ ਹੱਲ ਕਰ ਦਿਆਂਗੇ। ਬਸ ਮੁੜ ਕੇ ਕਿਹੜਾ ਵਾਅਦਾ ਕਰ ਜਾਂਦੇ, ਮੁੜ ਕੇ ਤੂੰ ਕੌਣ ਮੈਂ ਕੌਣ। ਇਹ ਵੀ ਜੇ ਆਹ ਮਾਹੌਲ ਬਣੂਗਾ ਫਿਰ ਇਹ ਮਾਹੌਲ ਲੋਕਾਂ ਵਾਸਤੇ ਤਾਂ ਇਹ ਸੂਤ ਹੀ ਨਹੀਂ ਹੋਣਾ। ਚੰਡੀਗੜ੍ਹ ਜਾਣਾ, ਮਾਨ ਸਾਹਿਬ ਜਦੋਂ ਇਹ ਸ਼ੰਭੂ ਖਨੌਰੀ ਨੂੰ ਜਾ ਰਹੇ ਸੀ ਰੋਕੇ ਗਏ ਆ, ਆਪ ਕਹਿੰਦੇ ਰਹੇ ਵੀ ਲੋਕ ਫਿਰ ਦਿੱਲੀ ਜਾਣ ਕਿ ਲਾਹੌਰ ਜਾਣ। ਹੁਣ ਜੇ ਅਸੀਂ ਚੰਡੀਗੜ੍ਹ ਗਏ, ਅਸੀਂ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਉਹ ਜਾਣਾ ਹੀ ਹੁੰਦਾ ਸਾਰਿਆਂ ਨੇ ਹਨਾ।
ਹਾਂ, ਸੋ ਇਸ ਕਰਕੇ ਕੁੱਲ ਇਹ ਇਹ ਤੋਂ ਬਿਨਾਂ ਤੁਹਾਡੇ ਕਿੰਨੇ ਲੋਕਾਂ ਦੇ ਮਸਲੇ ਨੇ। ਤੁਸੀਂ ਲੋਕਾਂ ਨਾਲ ਵਾਅਦੇ ਕਰਿਆ, ਬੀਬੀਆਂ ਖੜ ਗਏ, ਤੁਸੀਂ ਜ਼ੋਰ ਸ਼ੋਰ ਨਾਲ ਕਿਹਾ ਵੀ ਸਭ ਤੋਂ ਪਹਿਲਾਂ ਬੀਬੀਆਂ ਨੂੰ ਹਜ਼ਾਰ ਰੁਪਇਆ ਪਾਇਆ ਕਰਾਂਗੇ ਮਹੀਨਾ ਦਾ ਰਸੋਈ ਖਰਚਾ, ਹਲੇ ਤੱਕ ਉਹ ਤੁਹਾਡੇ ਮੂੰਹ ਨਹੀਂ ਝਾਕੀ ਜਾਂਦੀਆਂ। ਸੋ ਗੱਲਾਂ ਉਨੀਆਂ ਕਰੋ ਜੇ ਜਿੰਨੀਆਂ ਕੁ ਪੁੱਗ ਜਾਣ। ਮੁੜ ਕੇ ਜਦੋਂ ਤੁਹਾਡੇ ਨਾਲ ਸਵਾਲ ਕਰਦੇ ਤੁਸੀਂ ਖਜ਼ਾਨਾ ਖਾਲੀ ਵੀ, ਖਜ਼ਾਨੇ ਦਾ ਤਾਂ ਪਹਿਲਾਂ ਵੀ ਪਤਾ ਹੀ ਹੁੰਦਾ। ਸੋ ਇਸ ਕਰਕੇ ਸਾਡੇ ਸਵਾਲ ਨੇ ਇਹਨਾਂ ਨੂੰ ਅਸੀਂ ਸਾਡਾ ਤਾਂ ਤੁਹਾਡੇ ਰਾਹੀਂ ਗੱਲ ਪਹੁੰਚਾਉਣੀ ਹੈ, ਇਹ ਮਸਲਿਆਂ ਨੂੰ ਹੱਲ ਕਰੋ। ਨਹੀਂ ਆਉਣ ਵਾਲੇ ਦਿਨਾਂ 'ਚ ਹਜੇ ਤਾਂ ਹਜੇ ਤਾਂ ਬਹੁਤ ਸਮਾਂ ਪਿਆ ਤੁਹਾਡਾ, ਜਦੋਂ ਉਹ ਹਾਲਾ ਬਣੂਗਾ ਫਿਰ ਤੁਸੀਂ ਪਿੰਡਾਂ 'ਚ ਕਿਹੜੇ ਹਿਸਾਬ ਨਾਲ ਵੜੋਗੇ, ਕਿਹੜੇ ਨਾਲ ਮੂੰਹ ਮੱਥੇ ਲੱਗੋਗੇ? ਜੇ ਤੁਸੀਂ ਚੋਰ ਹੀ ਜਾਣੀ ਉਹਦੇ ਖੇਤੀ ਮੰਤਰੀ ਨੇ ਸਾਨੂੰ ਟਾਈਮ ਦਿੱਤਾ ਦਸ ਵਜੇ ਦਾ, ਖੁੱਡੀਆਂ ਸਾਹਿਬ ਨੇ ਵੀ ਦਸ ਵਜੇ ਆ ਜਾਓ, ਨੌ ਵਜੇ ਉੱਥੇ ਮੱਥਾ ਟੇਕ ਕੇ ਚਲੇ ਗਏ। ਸਾਨੂੰ ਕਹਿ ਦਿੰਦੇ ਵੀ ਨਹੀਂ ਮਿਲਣ ਦਾ ਟਾਈਮ ਹੈ ਨਹੀਂ।
ਉਹ ਠੀਕ ਹੈ।
ਜੇ ਹੁਣ ਆਏ ਚੋਰ ਜਾਓਗੇ, ਬਲਕਾਰ ਸਾਹਿਬ ਨੂੰ ਉਹਦੇ ਕਿਹਾ ਵੀ ਮਿਲਣਗੇ, ਮੈਂ ਡਿਪਟੀ ਸਾਹਿਬ ਨੂੰ ਹੱਸਣ ਲੱਗ ਗਿਆ, ਮੈਂ ਕਿਹਾ ਜੀ ਆਉਂਦੇ ਨਹੀਂ ਅੱਜ, ਤੁਸੀਂ ਜ਼ੋਰ ਲਾ ਲਓ। ਕਹਿੰਦੇ ਨਹੀਂ ਸਾਡੇ ਨਾਲ ਵਾਅਦਾ ਹੋਇਆ, ਜਮਾ ਨਹੀਂ ਆਏ। ਵੀ ਹੁਣ ਇਹ ਜੇ ਮੱਥੇ ਹੀ ਨਾ ਲੱਗੋਗੇ ਲੋਕਾਂ ਦੀ ਵੋਟਾਂ ਤਾਂ ਅਕਸਰ ਲੋਕਾਂ ਕੋਲੇ ਜਾ ਕੇ ਆਓਗੇ।
ਮੈਂ ਤਾਂ ਅਸੀਂ ਖਜ਼ਾਨੇ ਸੀ ਦਾ ਆਪ।
ਸਰਕਾਰ ਨੇ ਕਿੰਨਾ ਮੁਆਵਜ਼ਾ ਦਿੱਤਾ ਪਹਿਲਾਂ ਤਾਂ ਇਹ ਤਾਂ ਦੱਸੋ। ਲੋਕਾਂ ਦੇ ਪਸ਼ੂ ਮਰ ਗਏ, ਤੁਸੀਂ ਸਾਡੇ ਹਲਕੇ ਦੇ ਐਮਐਲਏ ਹੋ, ਤੁਹਾਨੂੰ ਅਸੀਂ ਮੰਗ ਪੱਤਰ ਦੇ ਕੇ ਆਏ।
ਹੂੰ
ਤੁਹਾਨੂੰ ਇਹ ਪਤਾ ਵੀ ਸਾਡੇ ਹਲਕੇ ਦੇ ਵਿੱਚ ਲੋਕਾਂ ਦੇ ਕਿੰਨੇ ਪਸ਼ੂ ਮਰੇ ਆ, ਤੁਸੀਂ ਉਹਨਾਂ ਦੀ ਕੋਈ ਰਿਪੋਰਟ ਭੇਜੀ ਆ ਜਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਆਪ ਦਾ ਸਵਾਲ ਉਠਾਇਆ? ਦੂਜਾ ਇਹ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਬਣਦਿਆਂ ਸਾਰ ਐਮਐਸਪੀ ਦੇਵਾਂਗੇ। ਤਿੰਨ ਸਾਲ ਹੋ ਗਏ ਐਮਐਸਪੀ ਦਾ ਊੜਾ ਆੜਾ ਨਹੀਂ ਛੁੱਟਿਆ ਸ਼ੁਰੂ ਕੀਤਾ, ਠੀਕ ਆ। ਤੀਜਾ ਇਹ ਕਿਹਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਅਸੀਂ ਖੇਤੀ ਨੀਤੀ ਲੈ ਕੇ ਆਵਾਂਗੇ। ਤੁਹਾਡੀ ਸਰਕਾਰ ਨੇ ਤਿੰਨ ਸਾਲਾਂ 'ਚ ਖੇਤੀ ਨੀਤੀ ਦਾ ਕੀ ਕੀਤਾ? ਤੇ ਨਾਲ ਇਹ ਵੱਡਾ ਦਾਅਵਾ ਕੀਤਾ ਹੈ ਸਾਡੀਆਂ ਖਾਸ ਕਰਕੇ ਭੈਣਾਂ ਨੂੰ ਵੀ ਅਸੀਂ ਚਿੱਟਾ ਖਤਮ ਕਰਾਂਗੇ ਤਿੰਨ ਮਹੀਨਿਆਂ 'ਚ। ਹੁਣ ਤਾਂ ਤੁਹਾਡਾ ਆਪਦੇ ਐਮਐਲਏ ਦੇ ਬੰਦੇ ਫੜੇ ਜਾ ਰਹੇ ਆ। ਤੁਹਾਡੇ ਪਿੰਡ ਦੇ ਵਿੱਚ ਚੱਕ ਫਤਿਹ ਸਿੰਘ ਵਾਲੇ 'ਚ ਕਿੰਨਾ ਚਿਰ ਧਰਨਾ ਚੱਲਿਆ? ਤੁਹਾਡੇ ਇਹ ਕੀ ਚੱਕਰ ਆ ਵੀ ਜਿਹੜਾ ਤਿੰਨ ਸਾਲਾਂ ਦੇ ਵਿੱਚ ਸਰਕਾਰ ਨਹੀਂ ਕਰ ਸਕੀ? ਇਹਦਾ ਜਵਾਬ ਦਿਓ।
ਤੁਸੀਂ ਦੇਖੋ ਹੁਣ ਚਿੱਟੇ ਦੇ ਬਾਰੇ ਤਾਂ ਹੁਣ ਸਾਰੀ ਅਹ ਸਾਰਾ ਪੰਜਾਬ ਹੀ ਲੱਗਿਆ ਪਿਆ ਵੀ ਆਪਾਂ ਖਤਮ ਕਰਨਾ।
ਲੱਗਿਆ ਕਿ ਨਹੀਂ?
ਸਰਕਾਰ ਨਹੀਂ ਨਾ ਲੱਗੀ।
ਜਿਹੜੇ ਖਨੌਰੀ ਤੇ ਬੈਠੇ ਸੀ, ਜਾਣਾ ਉਹਨਾਂ ਨੇ ਦਿੱਲੀ ਸੀ, ਪੰਜਾਬ ਸਰਕਾਰ ਨੇ ਜਬਰੀ ਉਹਨਾਂ ਨੂੰ ਚੱਕ ਕੇ ਕਿਉਂ ਛਿੱਟੇ?
ਜੇ ਚੱਕਣੀ ਸਮਾਨ
ਫਿਰ ਜੇ ਇੱਕ ਮਿੰਟ, ਜੇ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਸਰਕਾਰ ਆ, ਤੁਹਾਡਾ ਸਾਰੀ ਜ਼ਿੰਮੇਵਾਰੀ ਆ, ਜੇ ਕਿਸੇ ਦਾ ਸਮਾਨ ਪਿਆ, ਤੁਹਾਡੀ ਜ਼ਿੰਮੇਵਾਰੀ ਨਹੀਂ ਉਹ ਸਮਾਨ ਦੀ ਭਰਪਾਈ ਕਰਨੀ, ਰਾਖੀ ਦੀ ਕਰਨੀ? ਠੀਕ ਆ, ਸਾਡਾ ਸਾਰਾ ਸਮਾਨ ਚੋਰੀ ਹੋਇਆ, ਠੀਕ ਆ, ਇਹਦੀ ਭਰਪਾਈ ਕੌਣ ਕਰੂਗਾ?
ਇਹ ਗੱਲ ਤਾਂ ਹੁਣ ਆਮ ਚੱਲੀ ਜਾਂਦੀ ਹੈ, ਤੁਸੀਂ ਸੁਣਦੇ ਹੀ ਹੋ।
ਇਹ ਤੋਂ ਉਲਟਾ ਤੁਹਾਡੇ ਐਮਐਲਏ ਤੇ ਦੋਸ਼ ਲੱਗਦੇ ਵੀ ਘਨੌਰ ਵਾਲਾ
ਵੀ ਉਹ ਹੋਵੇ, ਸਾਰੇ ਜਿੰਨੇ ਵੀ ਹੈਗੇ ਆ।
ਹਾਂਜੀ
ਐਮਐਲਏ ਲੈ ਗਿਆ ਚੱਕ ਕੇ
ਹਾਂ,
ਹਾਂਜੀ
ਟਰਾਲੀਆਂ ਚੋਰੀ ਕਰਕੇ।
ਵੀ ਆਪਣੀ ਜਿ- ਜਿੰਨੀਆਂ ਜਥੇਬੰਦੀਆਂ ਹੈਗੀਆਂ ਸਾਰੀਆਂ ਕਹੀ ਤਾਂ ਜਾਂਦਾ ਵੀ ਸਾਡਾ ਉਹ
ਹਾਂਜੀ ਹਾਂਜੀ
ਆਪਣੇ ਪਿੰਡ ਕਮੇਟੀ ਦਾ
ਕਰੋ।
ਇੱਕ ਮਿੰਟ, ਇੱਕ ਮਿੰਟ।
ਸਿਲੰਡਰ ਆਇਆ, ਹੋਰ ਸਮਾਨ ਆਪਣੇ ਪਿੰਡ ਕਮੇਟੀ ਦਾ ਵੀ ਗਾਇਬ ਹੋ ਗਿਆ।
ਅੱਛਾ ਪ੍ਰਧਾਨ, ਅੱਛਾ ਹਾਂਜੀ, ਤੁਸੀਂ ਕੀ ਕੀ ਸਵਾਲ ਕਰਦੇ ਦੱਸਦੇ ਆਪਦਾ।
ਜਾਣੀ ਸਾਰੀਆਂ ਆਪਣੀਆਂ ਜਥੇਬੰਦੀਆਂ ਗ- ਮ- ਮੰਗ ਤਾਂ ਕਰ ਹੀ ਰਹੀਆਂ।
ਹਾਂ, ਨਹੀਂ ਅਸੀਂ ਤਾਂ ਮੰਗ ਕਰਦੇ, ਤੁਸੀਂ ਜ਼ਿੰਮੇਵਾਰ ਆ ਨਾ, ਮਾਂ ਪਿਓ ਆ, ਤੁਹਾਡੇ ਹੁੰਦੇ ਸਾਡੇ ਭਾਂਡੇ ਚੱਕੇ ਨੇ।
ਹਾਂ ਹਾਂ
ਜੇ ਸਾਡੇ ਘਰ ਦਾ ਬੁੜਾ ਬੈਠਾ ਹੋਵੇ, ਉਹਦੇ ਭਾਂਡੇ ਚੱਕੇ ਨੇ, ਬੁੜੇ ਨੂੰ ਹੀ ਪੁੱਛਾਂਗੇ ਨਾ ਵੀ ਬਾਪੂ ਭਾਂਡੇ ਤੂੰ ਕਿਉਂ ਚੁੱਕਿਆ? ਤੇ ਤੁਹਾਡੀ ਪੁਲਿਸ ਸਰਕਾਰ ਤੁਹਾਡੀ, ਤੁਸੀਂ ਬੰਦੇ ਨਾਲ ਗੱਲ ਕਰੀ ਵੀ ਸਾਡੀ ਪੁਲਿਸ ਨੇ ਕੁਝ ਨਹੀਂ ਕਰਨਾ, ਤੁਸੀਂ ਚੋਰੀਆਂ ਵਾਂਗੂ ਇਹ ਕਿਉਂ ਕੀਤਾ?
ਮੈਂ ਤਾਂ ਤੁਹਾਨੂੰ ਇਹੀ ਕਹਿਦਾ ਵੀ ਅਸੀਂ ਤੁਹਾਡੀ ਇਹ ਗੱਲ ਭਾਈ ਅੱਗੇ ਪਹੁੰਚਾ ਦਿਆਂਗੇ।
ਨਹੀਂ ਮੈਂ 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 ਸਾਲੇ ਇਹ ਗੱਲ ਨਹੀਂ ਹੁੰਦੀ ਵੀ ਤੁਸੀਂ ਹਰ ਗੱਲ ਕਹਿ ਦੋ ਵੀ ਪਹੁੰਚਾ ਦਿਆਂਗੇ। ਤੁਸੀਂ ਆਪਦੇ ਹਲਕੇ ਦੇ ਲੋਕਾਂ ਖਾਤਰ ਲੜੋ, ਕਹੋ ਵੀ ਮੈਂ ਪਿੰਡਾਂ 'ਚ ਜਾਣਾ, ਲੋਕ ਮੇਰਾ ਵਿਰੋਧ ਕਰਦੇ, ਕੱਲ ਨੂੰ ਫੇਰ ਆਉਣਾ, ਉਹਨਾਂ ਦੀਆਂ ਟਰਾਲੀਆਂ ਦੀ ਭਰਪਾਈ ਕਰੋ।
ਮੈਂ ਮੈਂ ਤਾਂ ਕਿਹਾ ਇਹ ਆਹ ਆਹ ਗੱਲ ਤਾਂ ਮੈਂ ਤਾਂ ਕਹੀ ਹੈ,
ਤੁਸੀਂ ਸੁਣ ਲਓ ਸਰ, ਨਹੀਂ
ਨਹੀਂ, ਤੁਸੀਂ
ਮੈਂ ਕਿਹਾ ਸਾਡੇ
ਸੁਣ ਤਾਂ ਲਓ ਨਾ,
ਤੁਸੀਂ ਕੋਈ ਜਨਤਕ ਕਰੋ ਨਾ, ਪ੍ਰੈਸ ਕਾਨਫਰੰਸ
ਲੋਕ ਮਗਰ ਪੈਂਦੇ ਆ ਯਾਰ।
ਤੁਸੀਂ ਪ੍ਰੈਸ ਕਾਨਫਰੰਸ
ਕਰੋ, ਸਾਰੇ ਇਕੱਠੇ ਹੋ ਕੇ
ਹਾਂ,
ਕਰੋ ਵੀ ਜਿਹੜੀਆਂ ਟਰਾਲੀ ਚੋਰੀ ਹੋਈਆਂ, ਜਿੰਨੀ ਪੁਲਿਸ ਨੇ ਕਰੀਆਂ, ਜਿੰਨੇ ਭਾਂਡੇ ਕਰਿਆ, ਸਾਡੀ ਸਰਕਾਰ ਦੀ ਨਲਾਇਕੀ ਆ, ਉਹ ਹੋਈ, ਅਸੀਂ ਭਰਪਾਈ ਕਰਾਂਗੇ, ਕਹੋ ਤੁਸੀਂ।
ਗੱਲ ਕਰੋ, ਸਰਕਾਰ ਨੂੰ ਤਾੜਨਾ ਕਰੋ ਵੀ ਆ ਸਾਡੇ ਇਲਾਕੇ 'ਚ।
ਕੋਈ ਨਹੀਂ ਕਰਾਂਗੇ।
ਸਾਡੇ ਬੱਚੇ ਕੁੜੀਆਂ ਮਲੂਕੇ ਜਾਂਦੀਆਂ ਪੜਨ, ਜਦੋਂ ਨੂੰ ਉਹ ਜਾਂਦੀਆਂ ਦੋ ਭੀੜ ਲੰਘ ਜਾਂਦੇ ਆ।
ਨਾ ਨਥਾਣੇ ਨਹੀਂ ਹੈਗਾ,
ਨਹੀਂ ਨਥਾਣੇ ਹੈ ਨਹੀਂ ਸਾਡੇ ਪਿੰਡ ਹੋਣੇ ਚਾਹੀਦੇ, ਨਥਾਣੇ ਵੀ
ਉਹ ਪਿੰਡ ਦੀ ਗੱਲ ਕਰਦੇ ਕਹਿੰਦੇ ਪਿੰਡ ਕਰੋ ਤੁਸੀਂ।
ਨਹੀਂ
ਬੱਸਾਂ ਤੇ ਜਾਣਾ ਪਊ ਸਾਨੂੰ।
ਮਲੂਕਾ ਤੇ ਨਥਾਣਾ ਤਾਂ ਇੱਕੋ ਜਿਹੀ ਗੱਲ ਹੀ ਹੈ ਨਾ।
ਮਲੂਕਾ ਦੂਰ ਨਹੀਂ ਹੈਗਾ ਉਧਰ, ਮਲੂਕਾ ਦੂਰ ਨਹੀਂ ਹੈ।
ਹੈ ਜੀ?
ਬਾੜ ਤਾਂ ਉਨੀ ਆ ਸਾਰਾ, ਗੱਲ ਤਾਂ ਟਾਈਮ ਦੀ ਕਰਦੇ ਨਾ, ਟਾਈਮ
ਨਹੀਂ,
ਸਵਾਲ ਤਾਂ ਇਹਨਾਂ ਦੇ ਪਿੰਡ 'ਚ ਕਿਉਂ
ਕਿਹੋ ਜਿਹਾ ਚੱਲੀ ਜਾਂਦਾ ਵੀ
ਇਹ ਕਹਿੰਦੇ ਪਿੰਡ ਤੋਂ
ਇਹ ਨਾ ਕਹਿੰਦੇ
ਪਿੰਡ 'ਚ ਬਣਨਾ ਚਾਹੀਦਾ ਸਾਡਾ।
ਬਾਹਰ ਵੀ ਤਾਂ ਕਰੋ ਨਾ।
ਬਾਕੀ ਸਾਡਾ ਨਰੇਗਾ ਦਾ ਕੰਮ ਜਮਾਂ ਠੱਪ ਆ। ਮੈਂ ਹਾਜ਼ਰੀਆਂ ਲਾਉਂਦੀ ਸੀ, ਇੱਥੋਂ ਦਾ ਸਰਪੰਚ ਕਹਿੰਦਾ ਤੁਸੀਂ ਮੈਨੂੰ ਲਾਇਆ ਸੀ ਫਰਮਾਇਸ਼ ਪਾ ਕੇ, ਸੋਥ ਫਰਮਾਇਸ਼ ਲਵਾਈ ਸੀਗੀ ਮੈਨੂੰ। ਇਹ ਸਰਪੰਚ ਕਹਿੰਦਾ ਐਮਐਲਏ ਕੌਣ ਹੁੰਦਾ, ਕਹਿੰਦਾ ਸੋਨੂੰ ਲਵਾਉਣ ਵਾਲਾ। ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਸਰਪੰਚ ਵੱਡਾ ਕਿ ਤੁਸੀਂ ਵੱਡੇ ਹੋ?
ਨਹੀਂ ਤਾਂ ਉਹ ਤੁਸੀਂ ਆਪ ਹੀ ਦੇਖ ਲਓ ਕਿਹੜਾ ਵੱਡਾ ਹੁੰਦਾ, ਤੁਸੀਂ ਆਪ ਹੀ ਦੇਖੋ ਕਿਹੜਾ ਵੱਡਾ।
ਹਾਂ ਫਿਰ ਉਹੀ ਗੱਲ ਕਰਦੇ ਆ। ਨਹੀਂ ਵੀ ਮੈਨੂੰ ਹਾਜ਼ਰੀਆਂ ਮੈਂ ਤਿੰਨ ਮਸਟਾਲ ਲਵਾਏ ਆ, ਹਾਜ਼ਰੀਆਂ ਲਾਈਆਂ, ਉਸ ਤੋਂ ਬਾਅਦ ਮੈਨੂੰ ਕੰਮ ਨਹੀਂ ਦਿੱਤਾ ਗਿਆ।
ਇਹਦਾ ਅੱਡੋ ਅੱਡੀ ਕਿਸੇ ਦੀ ਸੋ- ਸੋਚ ਕਿਵੇਂ ਹੁੰਦੀ ਹੈ, ਕਿਸੇ ਦੀ ਸਮਝ ਕਿਵੇਂ ਹੁੰਦੀ ਹੈ।
ਕਿਵੇਂ ਤਾਂ ਹੁੰਦੀ ਹੈ ਸਾਰਾ, ਅਸੀਂ ਵੀ ਵੋਟਾਂ ਪਾਈਆਂ, ਸਾਡਾ ਵੀ ਕੋਈ ਹੈਗਾ ਮੰਗਾਂ ਹੈਗੀਆਂ ਸਾਡੀਆਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ।
ਜ਼ਰੂਰ ਕਰਾਂਗੇ,
ਹਾਂ ਸਾਡੇ ਹੁਣ ਤੁਹਾਨੂੰ ਹੀ ਹੱਲ
ਭਰਾਵਾ ਤੂੰ ਹੀ ਹੱਲ ਕਰ, ਹੁਣ
ਕਰਾਂਗੇ।
ਕਰਨਾ ਪਊਗਾ। ਮੈਂ ਦੋ ਵਾਰੀ
ਤੁਹਾਡੀਆਂ ਸੜਕਾਂ ਸੁੜਕਾਂ ਸਾਰੀਆਂ ਦਾ ਟੈਂਡਰ ਹੋਏ ਵੇ ਆ, ਟਾਈਮ ਬਣ ਜਾਣਗੀਆਂ ਸੜਕਾਂ।
ਸਾਡੇ ਸਰ ਮੇਨ ਮੰਗ ਤਾਂ ਸਾਡਾ ਸਕੂਲ ਪਲੱਸ ਟੂ ਤੱਕ ਕਰੋ, ਠੀਕ ਹੈ ਨਾ।
ਠੀਕ ਹੈ ਜੀ।
ਸਾਡੀਆਂ ਕੁੜੀਆਂ ਬਾਹਰ ਜਾਂਦੀਆਂ। ਇੱਕ ਛੋਟੇ ਸਕੂਲ 'ਚ ਟੀਚਰ ਆਇਆਗਾ, ਟੀਚਰ ਆਇਆ ਪੰਜਵੀਂ ਨੂੰ ਲਾਤਾ ਉਹ ਸਿੱਧਾ, ਉਹ ਕਹਿੰਦਾ ਮੈਨੂੰ ਪੰਜਵੀਂ ਪੜਾਉਣੀ ਨਹੀਂ ਆਉਂਦੀ, ਸਾਡੀ ਬੋਰਡ ਦੀ ਕਲਾਸ ਆ ਬੱਚਿਆਂ ਦੀ, ਉਹ ਐਵੇਂ ਜਾਂਦਾ।
ਇਹ ਗੱਲ ਕਰ ਲੈਣੇ ਉਹਨਾਂ ਨਾਲ,
ਹਾਂ ਉਹ ਸਾਡਾ ਜ਼ਰੂਰ ਹੱਲ ਕਰੋ। ਤੇ ਇੱਕ ਸਾਡਾ ਨਰੇਗਾ ਦਾ ਕੰਮ ਲਾਜ਼ਮੀ ਚਲਾਓ, ਕਿਉਂ ਅਸੀਂ ਘਰੇ ਬੈਠੇ ਹਾਂ, ਅਸੀਂ ਖਾਈਏ ਕੀ?
ਕਰਾ ਲੈਂਦੇ ਆ। ਸਕੂਲ ਜਿੱਥੇ ਜਾਵਾਂਗੇ।
ਚਲੋ ਸਰ, ਇੱਕ ਇਹ ਸੀਗਾ ਵੀ ਤੁਸੀਂ ਮੁਹੱਲਾ ਕਲੀਨਿਕ ਤਾਂ ਬਣਾਤੇ, ਜਿਹੜੇ ਪਿੰਡਾਂ ਦੇ ਵਿੱਚ ਬਣੀਆਂ ਹੋਈਆਂ ਡਿਸਪੈਂਸਰੀਆਂ ਬਣੀਆਂ ਹੋਈਆਂ ਜਾਂ ਛੋਟੇ ਹੈਲਥ ਕੇਂਦਰ ਆ, ਉਹ ਕਿੰਨੇ ਬਣਾਏ ਆਪਣੀ ਸਰਕਾਰ ਨੇ ਨਵੇਂ?
ਹੂੰ ਉਹ ਅੱਠ ਸੌ ਇਕਿਆਸੀ ਪੰਜਾਬ 'ਚ ਸਾਰੇ ਮਹੱਲਾ ਕਲੀਨਿਕ।
ਉਹ ਤਾਂ ਮਹੱਲਾ ਕਲੀਨਿਕ ਆ ਸਰ। ਮੈਂ ਪੁੱਛਿਆ ਜਿਹੜੇ ਸਿਹਤ ਕੇਂਦਰ ਹੁੰਦੇ ਆ, ਨਿੱਕੀਆਂ ਡਿਸਪੈਂਸਰੀਆਂ ਹੁੰਦੀਆਂ ਮਿੰਨੀਆਂ, ਉਹ ਕਿੰਨੀਆਂ ਬਣੀਆਂ ਨਵੀਂ ਸਰਕਾਰ 'ਚ?
ਉਹ ਤਾਂ ਬਣਾਈ ਨਹੀਂ, ਆਹ ਦੂਜੇ ਬਣੇ ਵੇ ਆ।
ਉਹ ਘਟਾਈਆਂ ਐ।
ਦੇਖੋ ਤੁਸੀਂ ਪਤਾ ਕੀ ਕੀਤਾ ਨਾ, ਉਹਨਾਂ ਦੇ ਰੰਗ ਮਾਰ ਕੇ ਚਾਰ ਦਵਾਈ ਦੀਆਂ ਸ਼ੀਸ਼ੀਆਂ ਧਰ ਕੇ ਕਹਿਤਾ ਵੀ ਮਹੱਲਾ ਕਲੀਨਿਕ ਆ। ਮੈਨੂੰ ਤਾਂ ਰਾਤ ਨੂੰ ਡਰ ਲੱਗਦਾ ਹੁੰਦਾ ਵੀ ਕਿਤੇ ਸਾਡੇ ਵਾਲਿਆਂ ਨੂੰ ਅਮਰੀਕਾ ਵਾਲੇ ਨਾ ਚੱਕ ਕੇ ਲੈ ਜਾਣ, ਵੀ ਜਿਹੜਾ ਮਹੱਲਾ ਕਲੀਨਿਕ ਕਹਿੰਦਾ ਪੰਜਾਬ ਦਾ ਮਾਡਲ ਆ ਨਾ, ਵੀ ਮੈਨੂੰ ਤਾਂ ਇਹ ਵੀ ਸਾਡੀ ਸਰਕਾਰ ਨੂੰ ਅਮਰੀਕਾ ਨਾਲ ਲੈ ਜੇ। ਵੀ ਇਹ ਬਹੁਤ ਵਧੀਆ ਤੁਸੀਂ ਇਹ ਜਿਹੜਾ ਕੰਮ ਕਰ ਰਹੇ ਨਾ, ਬੁਨਿਆਦੀ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਨੂੰ ਪੱਕੇ ਮੁਲਾਜ਼ਮ ਭੇਜੋ, ਸਰਕਾਰੀ ਬਠਿੰਡੇ ਦੇ ਹਸਪਤਾਲ ਆ, ਭੁੱਚੋ ਮੰਡੀ ਵਾਲਾ, ਉਹਨਾਂ ਦਾ ਪ੍ਰਬੰਧ ਕਰੋ,
ਨਹੀਂ ਬਣਿਆ ਆਪਣੇ ਤਾਂ ਪਿੰਡ ਉਹ ਨਹੀਂ ਬਣਿਆ।
ਠੀਕ ਹੈ ਜੀ।
ਠੀਕ ਹੈ ਨਾ? ਸਾਡੀ ਤਾਂ ਬੇਨਤੀ ਆ, ਤੇ ਨਹੀਂ ਤੁਸੀਂ ਹਿਸਾਬ ਲਾ ਲਓ, ਤੁਹਾਡੀ ਆਪ ਹੀ ਮੋਹਨ ਅਮੋਲ ਗਗਨ ਕਹਿੰਦੀ ਹੈ ਨਾ, ਉਹ ਕਹਿੰਦੀ ਤਾਂ ਦੂਜੀ ਸਰਕਾਰ ਨੂੰ ਆ, ਪਰ ਢੋਕਦੀ ਤੁਹਾਡੀ 'ਚ ਆ। ਕਹਿੰਦੀ ਤੁਹਾਡਾ ਜਾਂਦਿਆਂ ਦਾ ਡੇਢ ਸਾਲ ਰਹਿ ਗਿਆ ਤੇ ਡੇਢ ਸਾਲ 'ਚ ਲੋਕਾਂ ਦੇ ਕੰਮ ਕਰ ਲਿਓ ਤੇ ਨਹੀਂ ਫਿਰ ਭੈੜੀ ਹੋਣੀ ਆ। ਤੇ ਮੈਂ ਤਾਂ ਤੁਹਾਨੂੰ ਸੁਝਾਅ ਦਿੰਦਾ ਵੀ ਅਗਲੀ ਵਾਰ ਨਹੀਂ, ਐਮਐਲਏ ਸਾਹਿਬ ਹਰ ਗੱਲ ਕਹਿ ਕੇ ਆਏ ਤਾਂ ਚਲੋ ਤੁਸੀਂ ਖਹਿੜਾ ਛਡਾ ਲਓਗੇ।
ਨਹੀਂ ਕਰਾਂਗੇ ਜੀ, ਕਰਾਂਗੇ ਕਰਾਂਗੇ। ਤੇ ਫਿਰ ਮੈਂ ਹੁਣ ਤੁਹਾਨੂੰ ਆਏਗਾ ਵੀ ਨਹੀਂ ਕਰਦਾ ਨਹੀਂ, ਆਏ ਮੈਂ ਕਿਵੇਂ ਕਰਾਂ ਵੀ
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ, ਪਰ ਤੁਸੀਂ ਐਂ ਕਹਿ ਦਿਓ, ਤੁਸੀਂ ਸਿੱਧੀ ਗੱਲ ਆ, ਤੁਸੀਂ ਇੱਕ ਵਾਰ ਕਹਿੰਦੇ ਵੀ ਭਰਾਵਾ ਮੇਰੇ ਹੱਥ ਖੜੇ ਨਹੀਂ ਹੁੰਦਾ, ਅਸੀਂ ਕਹਿੰਦੇ ਨਹੀਂ ਕੁਛ।
ਨਹੀਂ ਯਾਰ, ਹੱਥ ਖੜੇ ਕਿਉਂ ਕਰੇ ਵੀ ਇਹ ਸਾਡੇ ਕੋਲ ਜੇ ਹੈਗੇ ਆ ਪੰਜ ਕਰੋੜ ਆਇਆ, ਸਭ ਤੋਂ ਪਹਿਲਾਂ ਤੁਹਾਡੇ ਕੋਲ ਲਾਉਂਗਾ ਮੈਂ।
ਅਸੀਂ ਵੋਟਾਂ ਪਾਈਆਂ ਸਾ ਕਰਨੀ ਪੈਣੀ ਆ।
ਉਹ ਦੱਸੋ ਮੇਰੇ, ਮੈਂ ਤੁਹਾਨੂੰ ਦੱਸਦਾ ਵੀ ਪੰਜ ਕਰੋੜ ਰੁਪਏ ਦੀ ਗ੍ਰਾਂਟ ਸਾਨੂੰ ਮਿਲੀ ਹੈ ਹੁਣ ਸਭ ਤੋਂ ਪਹਿਲਾਂ, ਠੀਕ ਹੈ ਨਾ?
ਹਾਂ ਹਾਂ
ਮੈਂ ਤੁਹਾਨੂੰ ਸਾਨੂੰ ਵੀ ਤੁਹਾਨੂੰ ਗ੍ਰਾਂਟ ਦੇਵਾਂਗੇ, ਉਹ ਦੱਸੋ ਫਿਰ ਹੁਣ ਮੈਂ ਕੀ ਕਰ ਸਕਦਾ ਯਾਰ, ਜਿਹੜਾ ਮੇਰੇ ਉਹ ਹੈ।
ਅਸੀਂ ਦੇਖੋ ਅਸੀਂ ਕੁਛ ਨਹੀਂ, ਕੋਈ ਗੱਲ ਨਹੀਂ, ਥੋੜਾ ਕੋਈ ਗੱਲ ਨਹੀਂ, ਇਹ ਤਾਂ ਕਰਨਾ, ਪਰ ਅਸੀਂ ਇੱਕ ਇਹ ਤੁਹਾਨੂੰ ਸੁਝਾਅ ਦਿੱਤਾ ਵੀ ਤੁਸੀਂ ਆਪਦੀ ਜਾਨ ਬਚਾਉਣ ਦੀ ਖਾਤਰ ਉਹਨੂੰ ਕਹਦੇ ਵੀ ਭਾਈ ਡੰਡਾ ਜਿਹੜਾ ਮਾਰਦਾ ਨਾ, ਇਹ ਡੰਡਾ ਤੇਰੇ ਨਹੀਂ ਪੈਣਾ, ਸਾਡੇ ਤੇ ਹੀ ਪੈਣਾ। ਉਹਨੂੰ ਐਂ ਦੱਸ ਦਿਓ।
ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਹੁਣ ਪਤਾ ਹੀ ਹੈ ਇਹ ਤਾਂ।
ਦੇਖੋ
ਨਹੀਂ, ਤੁਸੀਂ ਦੇਖੋ ਜਿਹੜਾ ਕੰਮ ਕਰਨ ਵਾਲਾ ਤੁਸੀਂ
ਨਹੀਂ, ਇਹ ਤਾਂ ਪਤਾ ਹੀ ਹੈ ਯਾਰ। ਹਾਂ,
ਹਾਂ
ਘੱਟੋ ਘੱਟ ਬਠਿੰਡੇ ਦੇ ਐਮਐਲਏ ਹੋਵੋ ਇਕੱਠੇ,
ਨਹੀਂ ਜ਼ਰੂਰ ਕਰਾਂਗੇ,
ਹਾਂ
ਆਪਣੇ ਮਾਹੌਲ ਬਣਾ ਜੇ ਠੀਕ ਆ।
ਠੀਕ ਹੈ।
ਡਿਪਟੀ ਸਾਹਿਬ ਖੜਿਆ ਰੋਜ਼ ਫਾਹੇ ਚੜੇ ਰਹਿੰਦੇ, ਉਧਰੋਂ ਉਹ ਹੁੰਦੇ ਆ, ਉਧਰੋਂ ਅਸੀਂ ਹੁੰਦੇ ਆ।
ਤੁਸੀਂ ਨਾਲ ਰਹੋ ਜਾਂ ਮੇਰੇ, ਆਪਾਂ ਕਰ ਲਾਂਗੇ, ਠੀਕ ਹੈ।
ਜੇ ਮਾਹੌਲ ਨੂੰ ਠੀਕ ਹੋਣਾ
ਨਹੀਂ ਨਹੀਂ ਕੋਈ ਗੱਲ ਨਹੀਂ, ਤੁਸੀਂ ਕਹੋ ਨਾ ਪੰਜੇ ਐਮਐਲਏ ਜਾ ਕੇ,
ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਸਾਰਾ ਸਾਰੇ ਜਣੇ ਮੇਰਾ ਸਾਥ
ਹਾਂ ਨਹੀਂ ਸਾਰਿਆਂ ਨੂੰ ਰਲਾਓ
ਤੁਸੀਂ
ਦਿਓ,
ਨਾ,
ਪੰਜੇ ਆਪਦੇ ਨਾਲ ਬਣਾ ਕੇ ਗਰੁੱਪ ਜਾਓ ਨਾ, ਸਰਕਾਰ ਨੂੰ ਕਹੋ ਵੀ ਸਾਨੂੰ ਪਿੰਡਾਂ 'ਚ ਘੇਰ ਲੈਂਦੇ ਆ।
ਸਾਥ ਸਾਥ ਦਿਓ, ਤੁਹਾਡੇ ਨਾਲ ਕੰਮ ਹੋਊ ਕਿ ਨਹੀਂ? ਹਾਂ ਹਾਂ, ਮੀਟਿੰਗ ਕਰ ਲਾਂਗੇ,
ਠੀਕ ਹੈ ਜੀ ਡਿਪਟੀ ਸਾਹਿਬ, ਧੰਨਵਾਦ।
ਤੁਹਾਨੂੰ ਲੈ ਜਾਂਗੇ, ਕੋਈ ਨਹੀਂ ਯਾਰ ਜਾ, ਠੀਕ ਹੈ ਜੀ, ਕੋਈ ਨਹੀਂ ਕੋਈ ਨਹੀਂ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਮੁਰਦਾਬਾਦ ਮੁਰਦਾਬਾਦ।
ਆਪ ਜੀ ਨੇ ਇਹ ਸਾਰੀ ਵੀਡੀਓ ਦੇਖਣ ਦੇ ਉਪਰੰਤ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹਨਾਂ ਨਾਲ ਇਸ ਵਕਤ ਕੀ ਹੋ ਰਿਹਾ ਹੈ, ਕਿਸਾਨ ਉਹਨਾਂ ਦਾ ਕਿਸ ਤਰੀਕੇ ਨਾਲ ਵੱਡੇ ਪੱਧਰ ਤੇ ਵਿਰੋਧ ਕਰ ਰਹੇ ਹਨ। ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਮੁਕਤਸਰ ਦੇ ਇੱਕ ਇਲਾਕੇ ਵਿੱਚੋਂ। ਲੜਕੀਆਂ ਸਕੂਲੋਂ ਪੜ੍ਹ ਕੇ ਘਰੇ ਵਾਪਸ ਜਾ ਰਹੀਆਂ ਸਨ ਤਾਂ ਕੁਝ ਦੂਜੇ ਇਲਾਕੇ ਦੇ ਲੜਕੇ ਉਹਨਾਂ ਲੜਕੀਆਂ ਨਾਲ ਬਦਤਮੀਜ਼ੀ ਕਰ ਰਹੇ ਸਨ ਅਤੇ ਧੱਕੇ ਨਾਲ ਉਹਨਾਂ ਲੜਕੀਆਂ ਨੂੰ ਆਪਣਾ ਮੋਬਾਈਲ ਨੰਬਰ ਪਕੜਾ ਰਹੇ ਸਨ। ਇਹ ਸਾਰਾ ਕੁਝ ਦੇਖ ਰਿਹਾ ਸੀ ਜਗਦੀਪ ਸਿੰਘ, ਲੜਕੀ ਦੇ ਪਿੰਡ ਦਾ ਇੱਕ ਨੌਜਵਾਨ। ਜਗਦੀਪ ਸਿੰਘ ਤੋਂ ਇਹ ਕੁਝ ਬਰਦਾਸ਼ਤ ਨਾ ਹੋਇਆ ਅਤੇ ਉਸਨੇ ਉਹਨਾਂ ਲੜਕੀਆਂ ਨੂੰ ਘੂਰ ਕੇ ਉੱਥੋਂ ਭਜਾ ਦਿੱਤਾ। ਲੜਕੀ ਨੇ ਸੋਚਿਆ ਕਿ ਉਹ ਮੇਰੇ ਘਰਦਿਆਂ ਨੂੰ ਜਾ ਕੇ ਸਾਰਾ ਕੁਝ ਨਾ ਦੱਸ ਦਵੇ। ਲੜਕੀ ਨੇ ਡਰ ਘਬਰਾਹਟ ਵਿੱਚ ਆ ਕੇ ਆਪਣੇ ਕੋਲੋਂ ਹੀ ਕੁਝ ਗੱਲਾਂ ਬਣਾ ਕੇ ਜਗਦੀਪ ਦੇ ਖਿਲਾਫ ਹੀ ਆਪਣੇ ਘਰ ਵਾਲਿਆਂ ਨੂੰ ਦੱਸ ਦਿੱਤੀਆਂ, ਜਿਸ ਤੇ ਗੁੱਸੇ ਵਿੱਚ ਆਏ ਲੜਕੀ ਦੇ ਘਰ ਵਾਲਿਆਂ ਨੇ ਜਗਦੀਪ ਦਾ ਕਤਲ ਕਰ ਦਿੱਤਾ। ਆਓ ਅਸੀਂ ਪਿੰਡ ਵਾਸੀਆਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਸਭ ਕਿੰਜ ਹੋਇਆ ਹੈ ਅਤੇ ਇਸ ਦਾ ਜ਼ਿੰਮੇਵਾਰ ਕੌਣ ਹੈ।
ਕੀ ਕੀਤਾ ਜਾਏ?
ਹੈਗਾ।
ਮੇਰਾ ਨਾਮ ਹਰਪਾਲ ਸਿੰਘ ਆ ਜੀ।
ਹੋਇਆ ਕੀ ਹੈ ਅੰਕਲ ਜੀ?
ਮੇਰਾ ਬੇਟੇ ਦਾ ਕਤਲ ਕਰਤਾ ਜੀ।
ਓਕੇ, ਕੀ ਹੋਇਆ, ਕਿਵੇਂ ਹੋਇਆ ਹੈਗਾ ਸਾਰਾ ਇੱਕ?
ਇਹ ਗੱਲ ਇਹੋ ਹੋਈ ਹੈ ਜੀ, ਇਹ ਪਰਸੋਂ ਚੌਥੇ ਦੀ ਗੱਲ ਹੈ।
ਹਾਂਜੀ।
ਉਹ ਮੇਰਾ ਬੇਟਾ ਇੱਧਰ ਦੁਕਾਨ ਤੋਂ ਜਾਂਦਾ ਸੀਗਾ, ਫੋਨ ਫੜਾ ਕੇ ਉਹਨੂੰ ਖੰਨੀ ਰੋਡ ਤੋਂ ਸਕਰੀਨ ਖਰਾਬ ਸੀ, ਉਹਦਾ ਲੋਡ ਕਰਵਾਉਣਾ।
ਓਕੇ।
ਤੇ ਉਧਰੋਂ ਸਕੂਲੋਂ ਬੱਚਿਆਂ ਨੂੰ ਛੁੱਟੀ ਹੋਈ ਸੀ।
ਓਕੇ।
ਤੇ ਮੁੰਡੇ ਕੁੜੀਆਂ ਵੀ ਦੀ ਨਾ ਵੀ ਮੁੰਡੇ ਕੁੜੀਆਂ ਨਾਲ ਸ਼ਰਾਰਤਾਂ ਕਰਦੇ ਹੁੰਦੇ ਸੀ।
ਓਕੇ।
ਇਹ ਉਹ ਇਹ ਕਹਿੰਦਾ ਕਿ ਕਿਉਂ ਗੰਦ ਪਾਇਆ ਓਏ ਉਹਨਾਂ ਨੂੰ, ਤੇ ਉਹ ਭੱਜ ਗਏ ਬਾਹਰ, ਪਤਾ ਨਹੀਂ ਕਿੱਥੋਂ ਦੀ ਬਸਤੀ ਦੇ ਮੋਟਰਸਾਈਕਲ ਲੈ ਕੇ ਭਜਾ ਕੇ ਭਜਾ ਕੇ।
ਅੱਛਾ, ਓਕੇ। ਓਕੇ।
ਤੇ ਕੁੜੀ ਨੇ ਆਪਦੇ ਘਰੇ ਜਾ ਕੇ ਇਹਦਾ ਨਾਂ ਲੈਤਾ ਵੀ ਇਹ ਕਿਤੇ ਸਾਡੇ ਨਾਲ ਘਰਦਿਆਂ ਨੂੰ ਨਾ ਦੱਸ ਦੱਸ ਦੇ ਤੇ ਮੈਨੂੰ ਘਰ ਦੇ ਲ- ਝਿੜਕਣਗੇ।
Okay. ਓਕੇ.
ਤੇ ਇਹਦਾ ਨਾਂ ਲੈਤਾ ਤੇ ਉਹਦਾ ਚਾਚਾ ਚੜਿਆ ਚੜਾਇਆ ਆਇਆ ਘਰੋਂ ਗਗਨਾ, ਤੇ ਇਹ ਖੜਾ ਸੀ ਬੰਦਿਆਂ 'ਚ ਉੱਥੇ, ਤੇ ਇਹਦੇ ਗਲ ਪਿਆ ਉਹਦੇ ਉਹਦੇ ਦਾ ਇਹਨੇ ਕੁਛ ਨਾ ਉਹਦਾ ਵਚਨ ਦਿੱਤਾ ਸੀ, ਚੱਲ ਵੀ ਆ ਆਂਹਦਾ ਮੈਂ ਇੱਥੇ ਸਮਾਧਾਂ ਦੇ ਖੜੇ, ਸਾਡੇ ਡੇਰੇ ਸਮਾਧਾਂ ਮੰਨਦਾ ਸਾਰਾ ਪਿੰਡ, ਵੀ ਮੈਂ ਸਮਾਧਾਂ ਦੇ ਮੂਹਰੇ ਖੜਾ, ਜੇ ਮੇਰੇ ਕਸੂਰ ਹੋਏ ਗੱਲ ਆ ਹੋਈ ਆ, ਤੂੰ ਐਵੇਂ ਨਾ ਬੋਲ।
ਓਕੇ. Okay. ਓਕੇ. ਓਕੇ.
ਤੇ ਚਲੋ ਉਹ ਬੰਦੇ ਨੇ ਹਟਾ ਹਟੂਤਾ।
ਓਕੇ.
ਮੁੜ ਕੇ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ।
ਓਕੇ.
ਜੇ ਪੁਲਿਸ ਜਾ ਵੜੀ, ਉਹ ਮੇਰੇ ਘਰੇ ਗਏ ਪੁਲਿਸ ਵਾਲੇ ਆ, Jagdeep ਸਿੰਘ ਮਹਾ ਮੇਰਾ ਬੇਟਾ, ਮੈਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਆ, ਤੇ ਸਾਰੇ ਬੰਦੇ ਅਹ ਪੰਚਾਇਤ ਆ, ਆਂਹਦੇ ਵੀ ਆਪਾਂ ਰਾਜੀਨਾਮਾ ਗੱਲ ਨਹੀਂ ਬਾਤ ਨਹੀਂ ਮੂੰਹ ਤੇ ਕਰਾ ਦਿੰਦੇ ਆ।
ਹੂੰ ਹੂੰ ਹੂੰ
ਤੇ ਉਹ ਆਂਹਦੇ ਚੰਗਾ ਜੀ, ਚੱਲ ਕੱਲ੍ਹ ਨੂੰ ਤੁਸੀਂ ਬੰਦੇ ਲਿਆਇਓ, ਆ ਜਿਓ।
ਹੂੰ
ਉਹ ਮੁੜਿਆ ਤੇ ਉਹ ਕੱਲ੍ਹ ਦਾ ਦਿਨ ਟੱਪ ਗਿਆ, ਤੇ ਅੱਜ ਤੜਕੇ ਪੰਚਾਇਤ ਹੋਣੀ ਸੀਗੀ, ਤੇ ਮੇਰਾ ਮੁੰਡਾ ਉੱਥੇ ਚੱਲਿਆ ਸੀਗਾ ਜਿੱਥੇ ਪੰਚਾਇਤ ਹੋਣੀ ਸੀ, ਤੇ ਇਹ ਉੱਥੇ ਲੋਕੇ ਲੋਕੇ ਖੜੇ ਸੀਗੇ, ਅਕਸ਼ਰ ਵਕੀਲ ਦਾ ਘਰ ਆ, ਤੇ ਉਧਰੋਂ ਗਲੀ ਆਉਂਦੀ ਹੈ ਤੇ ਉਹਲੇ ਖੜੇ ਸੀ।
ਓਕੇ। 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 ਹੂੰ
ਉਹਲੇ ਖੜ ਕੇ ਤੇ ਇੱਕ ਨੇ ਡਾਂਗ ਮਾਰੀ ਮੇਰੇ ਮੁੰਡੇ ਦੇ ਸਿਰ 'ਚ, ਤੇ ਤਿੰਨੇ ਪਿਓ ਪੁੱਤ ਸੀਗੇ ਉਹ ਜਿਨ੍ਹਾਂ ਦੀ ਕੁੜੀ ਆ, ਤੇ ਦੋਵਾਂ ਨੇ ਬਾਂਹ ਫੜ ਲਈ ਤੇ ਇੱਕ ਨੇ ਕਰਚ ਮਾਰੀ ਆ, ਤੇ ਉਹਨੂੰ ਪਤਾ ਨਹੀਂ ਨਾੜੀ ਕੱਟੀ ਗਈ ਕਿ ਰਲ ਛਡਾਤਾ ਲਈ ਦੇਈ ਦਾ ਉਧਰ ਜਾਂਦਾ ਜਾਵੜਾ ਜਿੱਥੇ ਬੰਦੇ ਇਕੱਠੇ ਹੋਣੇ ਸੀ, ਤੇ ਡਿੱਗ ਪਿਆ ਬਸ।
ਹੂੰ ਹੂੰ
ਅੱਜ ਕਿੰਨੇ ਵਜੇ ਦਾ ਜਿਹੜਾ ਕਤਲ ਹੋਇਆ ਤੇ ਕਿੰਨੇ ਵਜੇ ਮੀਟਿੰਗ ਰੱਖੀ ਗਈ ਸੀ ਰਾਜੀਨਾਮੇ ਵਾਸਤੇ? ਪਹਿਲਾਂ ਵੀ ਕੋਈ ਰੰਜਿਸ਼ ਸੀ?
ਅੱਠ ਸਾਢੇ ਅੱਠ ਸਾਢੇ ਅੱਠ ਵਜੇ ਦੀ ਰੱਖੀ ਸੀ, ਤੇ ਉਹ ਬੰਦੇ ਇਕੱਠੇ ਹੋਈ ਜਾਂਦੇ ਸੀਗੇ, ਤੇ ਬਸ ਅੱਠ ਵਜੇ ਕੇ ਦਸ ਕੁ ਮਿੰਟ ਤੇ ਹੋਇਆ।
ਹੂੰ ਹੂੰ ਕੌਣ ਆ ਅੰਕਲ, ਕੌਣ ਨੇ ਉਹ ਬੰਦੇ ਜਿਨ੍ਹਾਂ ਨੇ ਮਾਰਿਆ ਹੈਗਾ, ਨਾਮ ਕੀ ਉਹਨਾਂ ਦੇ?
ਉਹਨਾਂ ਦੇ ਨਾਂ ਪੱਕੇ ਤਾਂ ਹੋਰ ਹੋਣੇ ਆ, ਉਹਦਾ ਦਾਦਾ ਕੁੜੀ ਦਾ ਸੁਲਤਾਨ ਆ, ਤੇ ਉਹਦਾ ਨਾਂ ਬਿੰਨੂ ਆ, ਇਹਦਾ ਕੁੜੀ ਦੇ ਪਿਓ ਦਾ ਨਾਂ, ਇੱਕ ਉਹਦਾ ਚਾਚਾ ਗ- ਗਗਨਾ ਉਹਦਾ ਨਾਂ।
ਹੂੰ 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 ਉਹ ਤਿੰਨਾਂ ਨੇ ਮਾਰਿਆ।
ਹਾਂ।
ਪਹਿਲਾਂ ਵੀ?
ਤੁਸੀਂ ਮੰਗ ਕੀ ਕਰਦੇ ਹੈਗੇ ਹੋ?
ਹਾਂਜੀ, ਅਸੀਂ ਇਹ ਮੰਗ ਕਰਦੇ ਆ ਵੀ ਮੇਰਾ ਅ, ਅਸੀਂ ਮੁੰਡੇ ਦਾ ਸੰਸਕਾਰ ਓਨਾ ਚਿਰ ਨਹੀਂ ਕਰਦੇ ਜਿੰਨਾ ਚਿਰ ਉਹਦਾ ਉਹਨਾਂ ਨੂੰ ਅਰੈਸਟ ਨਹੀਂ ਕਰਦੇ।
ਮੰਗ ਕੀ ਕਰਦੇ?
ਅਸੀਂ
ਕੋਈ ਪਹਿਲਾਂ ਤਾਂ ਨਹੀਂ ਗੱਲ ਹੋਈ, ਕੋਈ ਪਹਿਲਾਂ ਦੀ ਘਟਨਾ ਹੋਵੇ, ਕੋਈ ਰੰਜਿਸ਼?
ਕੋਈ ਘਟਨਾ ਨਹੀਂ, ਉਹਨਾਂ ਨਾਲ ਸਾਡਾ ਕੋਈ ਰੌਲਾ ਨਹੀਂ, ਹੱਸਦੇ ਖੇਡਦੇ ਸੀ, ਸਾਡੇ ਆਉਂਦੇ ਜਾਂਦੇ ਸੀ, ਆ ਵੀ ਅੱਖੇ ਤੋਂ ਬੰਨੇ ਜਾਂਦੇ ਸੀ ਉਹ, ਕੋਈ
ਠੀਕ।
ਓਕੇ ਓਕੇ।
ਵਾਸਤਾ ਹੀ ਨਹੀਂ ਸੀ ਉਹਨਾਂ ਨਾਲ।
ਕੁੜੀ ਸੀਗੀ ਤੇ ਪਿੰਡ ਚੋਂ ਬਲਵਿੰਦਰ ਸਿੰਘ ਦੀ ਜੀ।
ਅੱਛਾ।
ਉਹ ਬਸਤੀ ਚੋਂ ਮੁੰਡਾ ਸੀਗਾ ਜੀ, ਉਹ ਕਿਤੇ ਉਹਦੀ ਬਾਂਹ ਬੂੰਹ ਫੜੀ ਲਿਆਉਂਦਾ ਸੀਗਾ ਤੇ Jagdeep ਸਿੰਘ ਨੇ ਐ ਕਹਿਤਾ ਜੀ ਬਈ ਇਹ ਤੁਸੀਂ ਕੀ ਗੰਦ ਪਾਇਆ ਜੀ।
ਅੱਛਾ। ਅੱਛਾ ਜੀ।
ਠੀਕ ਹੈ ਜੀ। ਕੁੜੀ ਨੇ ਕ- ਬਈ ਜਾ ਕੇ ਘਰੇ ਦੱਸਤਾ ਬਈ ਮੇਰੇ ਘਰੇ ਪਤਾ ਲੱਗ ਜੂਗਾ, ਬਈ Jagdeep ਸਿੰਘ ਦੱਸ ਦੂਗਾ ਬਈ ਇਹ ਕ- ਕੁੜੀ ਅਹ ਮੁੰਡੇ ਨਾਲ ਫਿਰਦੀ ਸੀ।
ਓਕੇ।
ਠੀਕ ਹੈ ਜੀ। ਤੇ ਫਿਰ ਬਾਅਦ ਚ ਅਹ, ਉਹਨੇ ਕੁੜੀ ਨੇ ਘਰੇ ਦੱਸਤਾ ਜੀ ਬਈ ਮੈਨੂੰ ਨੰਬਰ ਫੜਾਉਂਦਾ ਹੈ।
ਉਹ ਕੌਣ, ਕਿਹਦਾ ਨਾਂ ਲੈਤਾ ਉਹਨੇ?
ਜਗਦੀਪ ਸਿੰਘ ਦਾ ਨਾਮ ਲੈਤਾ ਸੀਗਾ ਜੀ।
ਅੱਛਾ ਅੱਛਾ, ਫਿਰ ਅੱਜ ਕੀ ਹੋਇਆ?
ਠੀਕ ਹੈ ਜੀ। ਅ- ਅੱਜ ਜੀ ਜਦੋਂ ਜਗਦੀਪ ਸਿੰਘ ਵੀ ਅੱਜ ਇਕੱਠ ਸੀਗਾ ਸਾਡੇ ਪਿੰਡ, ਸਰਪੰਚ ਕੋਲੇ ਨਿਬੜਨਾ ਸੀਗਾ, ਰਾਜੀਨਾਮਾ ਹੋਣਾ ਸੀ ਜੀ।
ਓਕੇ।
ਠੀਕ ਹੈ, ਇਹ ਜਗਦੀਪ ਸਿੰਘ ਬੰਦਿਆਂ ਕੋਲੋਂ ਆਈ ਜਾਂਦਾ ਸੀਗਾ ਤੇ ਇਹ ਜਗਦੀਪ ਸਿੰਘ ਜਦੋਂ ਬੰਦਿਆਂ ਕੋਲੋਂ ਆਈ ਜਾਂਦਾ ਸੀ, ਇਹ ਮ- ਮੇਰੇ ਬਾਰ ਮੂਹਰ ਦੀ ਲੰਘਿਆ ਜਗਦੀਪ Singh, ਮੈਂ ਮਗਰੇ ਮੋਟਰਸਾਈਕਲ ਲਾ ਲਿਆ ਜੀ।
Okay ਓਕੇ
ਤੇ ਉਸ ਤੋਂ ਬਾਅਦ ਅ, ਉਹ ਜਿਹੜਾ ਗਗਨਦੀਪ ਸਿੰਘ ਆ, ਉਹਦੇ ਮਗਰ ਆਇਆ ਸਾਈਕਲ ਤੇ, ਉਹਨੇ ਦੁਕਾਨ ਕੋਲੇ ਗਾਲ ਕੱਢੀ, ਖੜ ਜਾ ਕਹਿੰਦਾ, ਤੇਰੀ ਕੁੜੀ ਨੂੰ ਜਮਾਂ ਕਹਿੰਦਾ।
okay ਓਕੇ
ਠੀਕ ਹੈ ਜੀ। ਗਾਂਹ ਬਲਵਿੰਦਰ ਸਿੰਘ ਖੜਾ ਸੀਗਾ ਛੱਪੜ ਦੀ ਚੁੰਡ ਤੇ ਜੀ।
ਓਕੇ ਓਕੇ
ਤੇ ਉੱਥੇ ਹੀ ਜਦੋਂ ਇਹ ਗਗਨਦੀਪ ਸਿੰਘ ਮੇਰੇ ਮਗਰ ਸੀਗਾ ਤੇ ਮੈਂ ਮਾੜਾ ਜਿਹਾ ਦੁਕਾਨ ਤੇ ਖੜ ਗਿਆ ਜੀ, ਗਗਨਦੀਪ ਸਿੰਘ ਮੂਹਰੇ ਹੋ ਕੇ ਤੇ ਬਲਵਿੰਦਰ ਸਿੰਘ ਨੇ ਡਾਂਗ ਮਾਰੀ ਜੀ ਤੇ ਉੱਥੇ ਮੋਟਰਸਾਈਕਲ ਤੋਂ ਉਹ ਡਿੱਗ ਪਿਆ ਜੀ।
okay ਓਕੇ Jagdeep?
ਤੇ ਹਾਂਜੀ, ਜਗਦੀਪ ਸਿੰਘ।
ਕਿੰਨੇ ਜਣੇ ਸੀ ਇਹ ਜਿਹੜੇ?
ਅੱਛਾ ਅੱਛਾ, ਹਾਂ, ਅੱਗੇ ਕੀ ਹੋਇਆ?
ਅੱਗੇ ਜ- ਜਗਦੀਪ ਸਿੰਘ ਡਿੱਗ ਪਿਆ ਜੀ, ਉਸ ਤੋਂ ਬਾਅਦ ਸੁਲਤਾਨ ਨੇ ਜੀ, ਅ, ਬਲਵਿੰਦਰ ਸਿੰਘ ਦੇ ਪਿਓ ਨੇ ਤੇ ਗਗਨਦੀਪ ਨੇ ਜੀ,
ਹਾਂ ਹਾਂ ਗਗਨਦੀਪ ਕੀ ਲੱਗਦਾ ਬਲਵਿੰਦਰ ਦਾ?
ਉਹਦਾ ਭਰਾ ਜੀ।
ਅੱਛਾ ਅੱਛਾ, ਇਹਨਾਂ ਤਿੰਨਾਂ ਨੇ ਫਿਰ?
ਹਾਂਜੀ, ਉਹਨਾਂ ਨੇ ਬਾਹਾਂ ਫੜੀਆਂ ਜੀ ਦੋਵਾਂ ਨੇ ਤੇ ਬਲਵਿੰਦਰ ਸਿੰਘ ਨੇ ਕਰਚ ਮਾਰੀ ਇਹ ਗੱਲ।
ਅੱਛਾ। ਇਹਦੇ ਜਗਦੀਪ ਦੇ?
ਹਾਂਜੀ।
ਫਿਰ ਉੱਥੋਂ ਬਾਅਦ ਹਸਪਤਾਲ ਲੈਂਦਾ?
ਉਹ ਉਹ ਉਸ ਤੋਂ ਬਾਅਦ ਜੀ ਅਸੀਂ ਛੁਡਾ ਕੇ ਉਹਨੂੰ ਮੋਟਰਸਾਈਕਲ ਤੇ ਤੱਤੇ ਘਰ ਲੈ ਗਿਆ ਜੀ, ਉਹ ਮੋਟਰਸਾਈਕਲ ਗਾਂਹ ਜਾ ਕੇ ਡਿੱਗ ਪਿਆ।
ਹੂੰ ਹੂੰ ਹੂੰ
ਅਸੀਂ ਉੱਥੋਂ ਬਾਅਦ ਚ ਜ- ਜ- ਜਦੋਂ ਸਾਨੂੰ ਪਤਾ ਲੱਗਿਆ ਵੀ ਉਹ ਉੱਥੇ ਜਾ ਕੇ ਡਿੱਗ ਪਿਆ, ਅਸੀਂ ਉੱਥੋਂ ਉਹਨੂੰ ਚੱਕਿਆ, ਕਾਰ 'ਚ ਪਾਇਆ ਤੇ ਅਸੀਂ ਹਸਪੀਟਲ ਲੈ ਆਏ ਹਾਂ।
ਓਕੇ, ਜਗਦੀਪ ਦੀ ਉਮਰ ਕਿੰਨੀ ਸੀਗੀ?
ਉਹਦੀ ਤੇਤੀ ਕੁ- ਤੇਤੀ ਚੌਂਤੀ ਸਾਲ ਸੀ।
ਵਿਆਹਿਆ ਸੀ, ਕੁਵਾਰਾ ਸੀਗਾ?
ਨਹੀਂ, ਕੁਆਰਾ ਹੀ ਸੀ।
ਓਕੇ, ਕਿੰਨੇ ਭੈਣ ਭਰਾ ਜਗਦੀਪ ਹੋਰੀ?
ਇਹ ਤਿੰਨ ਭੈਣ ਭਰਾ ਜੀ।
ਓਕੇ, ਪਿੰਡ ਵਾਲੇ ਹੁਣ ਕੀ ਮੰਗ ਕਰਦੇ ਹੈਗੇ ਆ?
ਪਿੰਡ ਪਿੰਡ ਵਾਲੇ ਇਹ ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਚਿਰ ਜੀ ਪੋਸਟਮਾਰਟਮ ਨਹੀਂ ਕਰਾਉਣਾ, ਠੀਕ ਆ, ਪਹਿਲਾਂ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਓਕੇ, ਕਿੰਨੇ ਜਾਣੇ ਸੀ ਉਹ ਮਾਰਨ ਵਾਲੇ?
ਉਹ ਤਿੰਨ ਜਣੇ ਸੀਗੇ ਜੀ।
ਕੌਣ ਕੌਣ ਸੀ ਤਿੰਨੇ?
ਇੱਕ ਤਾਂ ਬਲਵਿੰਦਰ ਸਿੰਘ ਸੀਗਾ ਜੀ, ਇੱਕ ਗਗਨਦੀਪ ਸਿੰਘ ਸੀਗਾ, ਇੱਕ ਸੁਲਤਾਨ ਸਿੰਘ ਸੀ।
ਹਾਂ,
ਪਿੰਡ ਦੇ ਹੀ ਆ ਜਾਂ ਬਾਹਰ?
ਪਿੰਡ ਦੇ ਹੀ ਹੈ ਜੀ, ਬਾਹਰੋਂ ਆਏ ਵੇ ਆ।
ਓਕੇ ਓਕੇ। ਇਸ ਮਾਮਲੇ 'ਚ ਅੱਜ ਪੰਚਾਇਤ ਵੀ ਹੋਣੀ ਸੀ ਪਿੰਡ ਕੋਈ?
ਪੰਚਾਇਤ ਹੋਣੀ ਸੀਗੀ ਜੀ, ਉਦੋਂ ਪਹਿਲਾਂ ਹੀ ਇਹ ਕੰਮ ਹੋ ਗਿਆ ਜੀ।
ਓਕੇ, ਉਦੋਂ ਪਹਿਲਾਂ ਹੀ ਇਹ ਹੋ ਗਿਆ? Okay okay okay.
ਹੁਣ ਅਸੀਂ ਪਿੰਡ ਵਾਸੀਆਂ ਦੇ ਨਾਲ ਗੱਲ ਕਰਨ ਤੋਂ ਬਾਅਦ ਇਸ ਚੀਜ਼ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਸੇ ਦੀ ਜਾਨ ਬਚਾਉਣ ਪਿੱਛੇ ਜਾਂ ਕਿਸੇ ਦੀ ਇੱਜ਼ਤ ਬਚਾਉਣ ਪਿੱਛੇ ਕਈ ਵਾਰ ਇਨਸਾਨ ਆਪਣੀ ਵੀ ਜ਼ਿੰਦਗੀ ਖੋ ਬੈਠਦਾ ਹੈ, ਜਿਵੇਂ ਕਿ ਬਿਲਕੁਲ ਜਗਦੀਪ ਸਿੰਘ ਦੇ ਨਾਲ ਹੋਇਆ ਹੈ। ਉਸਨੇ ਲੜਕੀਆਂ ਦੀ ਇੱਜ਼ਤ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਗਦੀਪ ਸਿੰਘ ਖੁਦ ਮਾਰਿਆ ਜਾਂਦਾ ਹੈ। ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਨੰਗਲ ਡੈਮ ਤੋਂ। ਆਪ ਜੀ ਕੁਝ ਦਿਨਾਂ ਤੋਂ ਦੇਖ ਹੀ ਰਹੇ ਹੋ ਕਿ ਪੰਜਾਬ ਸਰਕਾਰ ਅਤੇ ਹਰਿਆਣਾ ਸਰਕਾਰ ਵਿਚਕਾਰ ਪਾਣੀ ਨੂੰ ਲੈ ਕੇ ਬਹੁਤ ਵਿਵਾਦ ਚੱਲ ਰਿਹਾ ਹੈ। ਇਹ ਵਿਵਾਦ ਇੰਨਾ ਵੱਧ ਗਿਆ ਹੈ ਕਿ ਹੁਣ ਉੱਥੇ ਡੀਆਈਜੀ ਹਰਚਰਨ ਸਿੰਘ ਭੁੱਲਰ ਅਤੇ ਐਸਐਸਪੀ ਸ਼ੁਭਮ ਅਗਰਵਾਲ ਆਪਣੀ ਵੱਡੀ ਪੁਲਿਸ ਫੋਰਸ ਦੇ ਨਾਲ ਮੌਜੂਦ ਹਨ ਅਤੇ ਉੱਥੇ ਹਾਲਾਤਾਂ ਨੂੰ ਕੰਟਰੋਲ ਕਰ ਰਹੇ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਲਕੁਲ ਸਪਸ਼ਟ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਪਾਣੀ ਦੀ ਇੱਕ ਵੀ ਬੂੰਦ ਫਾਲਤੂ ਨਹੀਂ ਹੈ। ਆਓ ਅਸੀਂ ਉੱਥੇ ਨੰਗਲ ਡੈਮ ਤੇ ਮੌਜੂਦ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਕੇ ਇਸ ਬਾਰੇ ਜਾਣਦੇ ਹਾਂ।
ਅਹ ਬਸ ਕੁਝ ਨਹੀਂ, ਜਿਵੇਂ ਆਪਣਾ ਜਿਹੜਾ ਸਿਕਿਉਰਿਟੀ ਪਰਪਸ ਜਿਹੜਾ ਹੈਗਾ ਚੈਕਿੰਗ ਲਈ, ਕੱਲ ਵੀ ਮਾਨਯੋਗ ਐਸਐਸਪੀ ਸਰ ਆਏ ਸੀ ਚੈਕਿੰਗ ਕਰਨ, ਅੱਜ ਵੀ ਰੂਟੀਨ ਦੀ ਚੈਕਿੰਗ ਆ ਤੇ ਬਿਲਕੁਲ ਜਿਵੇਂ ਉੱਪਰ ਵੀ ਭਾਖੜਾ, ਨੰਗਲ ਔਰ ਜਿਹੜਾ ਪੂਰਾ ਹੈਗਾ ਨਹਿਰ ਦਾ ਅਹ, ਔਰ ਗਾਰਦਾਂ ਨੇ ਪੀਏਪੀ ਦੀਆਂ, ਉਹਨਾਂ ਨੂੰ ਚੈਕਿੰਗ ਕਰਨ ਦੀ ਰੂਟੀਨ ਦੀ ਚੈਕਿੰਗ ਆ, ਕੋਈ ਖਾਸ ਮੁੱਦਾ ਨਹੀਂ।
ਸਰ, ਇਹ ਲਗਾਤਾਰ ਹੀ ਚੈਕਿੰਗ ਦੋ ਦਿਨ ਦੇ ਵਿੱਚ ਕਿਉਂ ਹੋ ਰਹੀ? ਕੱਲ ਵੀ ਆਏ ਤੇ ਅੱਜ ਵੀ ਤੁਹਾਡੇ ਉੱਚ ਅਧਿਕਾਰੀ ਨੰਗਲ ਪਹੁੰਚੇ, ਨੰਗਲ ਡੈਮ ਤੇ।
ਆ ਬਿਲਕੁਲ ਠੀਕ ਹੈ ਜੀ। ਕੁਝ ਕਮੀਆਂ ਪੇਸ਼ੀਆਂ ਜਿਹੜੀਆਂ ਉਹਨਾਂ ਨੇ ਕੱਲ ਜਿਹੜੀਆਂ ਚੈੱਕ ਕੀਤੀਆਂ, ਕੁਝ ਅੱਜ ਵੇਖਣ ਆਏ ਨੇ ਕਿ ਹੋਰ ਸਿਕਿਉਰਿਟੀ ਜਿਹੜੀ ਆ ਕਿਸ ਤਰ੍ਹਾਂ ਜਿਹੜੀ ਹੋਰ ਸੁਚੱਜੇ ਢੰਗ ਨਾਲ ਕੀਤੀ ਜਾ ਸਕਦੀ ਹੈ। ਹਾਂਜੀ।
ਸਰ, ਚਰਚਾ ਇਸ ਚੀਜ਼ ਨੂੰ ਲੈ ਕੇ ਆ ਕਿ ਅੱਜ ਪਾ- ਇੱਥੋਂ ਪਾਣੀ ਅਤਿਰਿਕਤ ਪਾਣੀ ਛੱਡਿਆ ਸੀ ਪਚਾਸੀ ਸੌ ਕਿਊਸੈਕ, ਉਹਨੂੰ ਲੈ ਕੇ ਸਾਰੀ
ਨਹੀਂ, ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ। ਰੂਟੀਨ ਦਾ ਪਾਣੀ ਜੋ ਚੱਲ ਰਿਹਾ ਚੱਲ ਰਿਹਾ, ਉੱਤੋਂ ਜੋ ਵੀ ਰੈਗੂਲੇਸ਼ਨ ਬਣਿਆ ਹੁੰਦਾ ਮੈਨੇਜਮੈਂਟ ਜਿਹੜੀ ਬੀਬੀਐਮਬੀ ਦੀ, ਉਹਦੇ ਮੁਤਾਬਕ ਚੱਲ ਰਿਹਾ, ਕੋਈ ਵਾਧੇ ਘਾਟੇ ਵਾਲੀ ਹੋਈ।
ਭਗਵੰਤ ਮਾਨ ਜੀ ਨੇ ਕਿਹਾ ਕਿ ਪਚਾਸੀ ਸੌ ਕਿਊਸਿਕ ਪਾਣੀ ਮੈਂ ਜਾਣ ਨਹੀਂ ਦੇਣਾ ਤੇ ਅ, ਹਰਿਆਣਾ ਗਵਰਨਮੈਂਟ ਨੇ, ਸੌਰੀ, ਸੈਂਟਰ ਗਵਰਨਮੈਂਟ ਨੇ ਆਰਡਰ ਕਰਤਾ ਕਿ ਪਾਣੀ ਦੇਣਾ ਹੀ ਦੇਣਾ ਹੈ। ਜਿਹੜੇ ਬੀਬੀਐਮਬੀ ਦੇ ਅਧਿਕਾਰੀ ਵੀ ਇੱਥੇ ਆਏ ਨੇ, ਤੁਸੀਂ ਵੀ ਆਏ ਹੋ, ਕਦੀ ਇਸ ਤਰ੍ਹਾਂ ਪਹਿਲਾਂ ਇਦਾਂ ਦਾ ਨਜ਼ਾਰਾ ਦੇਖਣ ਨੂੰ ਨਹੀਂ ਮਿਲਿਆਗਾ। ਇਹ ਕਿਤੇ ਉਹਦਾ ਹੀ ਪਾਰਟ ਤਾਂ ਨਹੀਂ ਹੈਗਾ?
ਨਹੀਂ ਸਰ, ਇਹਦੇ ਬਾਰੇ ਮਾਨਯੋਗ ਜਿਹੜੇ ਡੀਸੀ ਸਾਹਿਬ ਦੱਸ ਸਕਦੇ ਆ, ਸਾਨੂੰ ਇਹੋ ਜਿਹੀ ਕੋਈ ਨਾਲੇਜ ਨਹੀਂ, ਕੋਈ ਇਨਫੋਰਮੇਸ਼ਨ ਨਹੀਂ। ਇਹ ਰੂਟੀਨ ਦੀ ਚੈਕਿੰਗ ਹੈ, ਜੇ ਕੋਈ ਨਵੀਂ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸ ਦਿੱਤੀ ਜਾਏਗੀ।
ਬੀਬੀਐਮਬੀ ਦੇ ਅਧਿਕਾਰੀ ਵੀ ਮੌਕੇ ਤੇ ਮੌਜੂਦ ਹਨ, ਕਿਆ ਉਹਨਾਂ ਨਾਲ ਕੋਈ ਮੀਟਿੰਗ ਦਾ ਦੌਰ?
ਅ, ਨਹੀਂ ਨਹੀਂ, ਅਜੇ ਕੋਈ ਮੀਟਿੰਗ ਨਹੀਂ, ਅਜੇ ਕੋਈ ਮੀਟਿੰਗ। Thank you.
ਨਹੀਂ ਸਰ, ਤੁਹਾਡੀ ਰੂਟੀਨ ਚੈਕਿੰਗ ਹੈ ਤੇ ਉਹਦੇ ਵਿੱਚ ਮਤਲਬ ਬੀਬੀਐਮਬੀ ਦਾ ਅ, ਅਧਿਕਾਰੀ
ਉਹ ਵੇਨੇ ਨਹੀਂ, ਚੈੱਕ ਕਰਦੇ ਆ, ਜੇ ਕੋਈ ਉਹਨਾਂ ਦਾ ਅਧਿਕਾਰੀ ਆਇਆ ਉਹ ਵੀ ਦੇਖ ਲੈਂਦੇ।
ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਕੈਨੇਡਾ ਤੋਂ। ਕੈਨੇਡਾ ਵਿੱਚ ਇੱਕ ਵਾਰ ਫਿਰ ਤੋਂ ਲਿਬਰਲ ਸਰਕਾਰ ਬਣਨ ਜਾ ਰਹੀ ਹੈ। ਮਾਰਕ ਕਾਰਨੀ ਦੂਜੀ ਵਾਰ ਫਿਰ ਤੋਂ ਹੋਣਗੇ ਕੈਨੇਡਾ ਦੇ ਪ੍ਰਧਾਨ ਮੰਤਰੀ। ਉਹਨਾਂ ਲੋਕਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਬਿਲਕੁਲ ਸਾਫ਼ ਤੌਰ ਤੇ ਕਿਹਾ ਕਿ ਕੈਨੇਡਾ ਅਤੇ ਅਮਰੀਕਾ ਦਾ ਏਕੀਕਰਨ ਯੁੱਗ ਖਤਮ ਹੋ ਗਿਆ ਹੈ। ਕੈਨੇਡਾ ਹੁਣ ਬਹੁਤ ਖੁਸ਼ਹਾਲ ਹੈ ਅਤੇ ਕੈਨੇਡਾ ਆਪਣੇ ਤਰੀਕੇ ਦੇ ਨਾਲ ਕੰਮ ਕਰੇਗਾ। ਕੈਨੇਡਾ ਅਮਰੀਕਾ ਦੇ ਨਾਲ ਇੱਕ ਹੋ ਕੇ ਕੋਈ ਵੀ ਫੈਸਲਾ ਨਹੀਂ ਲਵੇਗਾ। ਕੈਨੇਡਾ ਸਾਰੇ ਫੈਸਲੇ ਆਪ ਲਵੇਗਾ ਅਤੇ ਅਮਰੀਕਾ ਦੇ ਦਬਾਅ ਹੇਠ ਕੋਈ ਵੀ ਕੰਮ ਨਹੀਂ ਕਰੇਗਾ ਅਤੇ ਕੋਈ ਵੀ ਫੈਸਲਾ ਨਹੀਂ ਲਵੇਗਾ। ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਲੁਧਿਆਣਾ ਦੇ ਇਲਾਕੇ ਇੱਕ ਪਿੰਡ ਸ਼ਾਹਵਾਨ ਦੇ ਵਿੱਚੋਂ, ਜਿੱਥੇ ਪੁਲਿਸ ਇੱਕ ਮੁਲਜ਼ਮ ਨੂੰ ਪਕੜਨ ਦੀ ਕੋਸ਼ਿਸ਼ ਕਰਦੀ ਹੈ, ਜਿਸ ਤੇ ਮੁਲਜ਼ਮ ਵੱਲੋਂ ਚਾਰ ਗੋਲੀਆਂ ਪੁਲਿਸ ਤੇ ਚਲਾ ਦਿੱਤੀਆਂ ਜਾਂਦੀਆਂ ਹਨ ਅਤੇ ਜਵਾਬ ਵਿੱਚ ਪੁਲਿਸ ਵੀ ਛੇ ਗੋਲੀਆਂ ਚਲਾਉਂਦੀ ਹੈ। ਮੈਂ ਆਪ ਜੀ ਨੂੰ ਦ- ਦੱਸਣਾ ਚਾਹਾਂਗਾ ਕਿ ਵੀਹ ਤਰੀਕ ਨੂੰ ਪੁਨੀਤ ਬੈਂਸ ਦੇ ਘਰ ਵਿਖੇ ਇੱਕ ਫਾਇਰਿੰਗ ਹੋਈ ਸੀ। ਪੁਲਿਸ ਵੱਲੋਂ ਫਾਇਰਿੰਗ ਕਰਨ ਵਾਲੇ ਤਿੰਨ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ ਸੀ, ਪਰ ਇੱਕ ਉੱਥੋਂ ਭੱਜ ਗਿਆ ਸੀ। ਤਾਂ ਹੁਣ ਪੁਲਿਸ ਉਸ ਦੀ ਭਾਲ ਵਿੱਚ ਛਾਪੇਮਾਰੀ ਕਰ ਰਹੀ ਸੀ ਅਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਉਹ ਲੁਧਿਆਣੇ ਦੇ ਪਿੰਡ ਸ਼ਾਹਵਾਨਾ ਦੇ ਕੋਲ ਲੁਕਿਆ ਹੋਇਆ ਹੈ। ਤਾਂ ਪੁਲਿਸ ਨੇ ਉੱਥੇ ਨਾਕਾ ਲਗਾਇਆ ਅਤੇ ਜਦੋਂ ਉਸ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮ ਨੇ ਪੁਲਿਸ ਤੇ ਗੋਲੀਆਂ ਚਲਾਈਆਂ ਅਤੇ ਪੁਲਿਸ ਵਾਲਿਆਂ ਨੇ ਵੀ ਜਵਾਬ ਵਿੱਚ ਫਾਇਰਿੰਗ ਕੀਤੀ, ਉਸ ਦੀ ਲੱਤ ਤੇ ਗੋਲੀ ਮਾਰੀ ਅਤੇ ਉਸ ਨੂੰ ਕਾਬੂ ਕੀਤਾ। ਉਸ ਨੂੰ ਕਾਬੂ ਕਰਨ ਉਪਰੰਤ ਪੁਲਿਸ ਨੇ ਉਸ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ। ਅਗਲੀ ਵੱਡੀ ਖਬਰ ਵੀ ਪੁਲਿਸ ਅਤੇ ਮੁਲਜ਼ਮ ਵਿਚਕਾਰ ਗੋਲੀਆਂ ਚੱਲਣ ਦੀ ਸਾਹਮਣੇ ਆਈ ਹੈ। ਇਹ ਖਬਰ ਮਲਕਪੁਰ ਜਲੰਧਰ ਤੋਂ ਸਾਹਮਣੇ ਆਈ ਹੈ। ਜਲੰਧਰ ਦੇ ਪਿੰਡ ਮਲਕਪੁਰ ਵਿਖੇ ਸਵੇਰੇ ਸੱਤ ਵਜੇ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ। ਨਾਕੇ ਤੋਂ ਇੱਕ ਸਾਜਨ ਨਾਹਰ ਨਾਮ ਦਾ ਲੜਕਾ ਮੋਟਰਸਾਈਕਲ ਤੇ ਲੰਘਦਾ ਹੈ। ਉਸ ਦੀ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਹੁੰਦੀ ਹੈ, ਨਾ ਮੋਟਰਸਾਈਕਲ ਦੇ ਅੱਗੇ ਨੰਬਰ ਲਿਖਿਆ ਹੁੰਦਾ ਹੈ ਅਤੇ ਨਾ ਮੋਟਰਸਾਈਕਲ ਦੇ ਪਿੱਛੇ ਨੰਬਰ ਪਲੇਟ ਹੁੰਦੀ ਹੈ ਅਤੇ ਉਸਦੇ ਮੋਢਿਆਂ ਤੇ ਇੱਕ ਬੈਗ ਟੰਗਿਆ ਹੁੰਦਾ ਹੈ। ਪੁਲਿਸ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਰੁਕਣ ਦੀ ਬਜਾਏ ਪੁਲਿਸ ਤੇ ਫਾਇਰਿੰਗ ਕਰ ਦਿੰਦਾ ਹੈ। ਪੁਲਿਸ ਵੀ ਜਵਾਬੀ ਫਾਇਰਿੰਗ ਕਰਦੀ ਹੈ। ਦੋਹਾਂ ਵਿਚਕਾਰ ਗੋਲੀਆਂ ਚੱਲਦੀਆਂ ਨੇ। ਲੜਕਾ ਆਪਣੀ ਜਾਨ ਬਚਾਉਣ ਦੇ ਲਈ ਨਜ਼ਦੀਕ ਗਲੂਕੋਸ ਬਣਾਉਣ ਵਾਲੀ ਬੰਦ ਪਈ ਫੈਕਟਰੀ ਵਿੱਚ ਵੜ ਜਾਂਦਾ ਹੈ, ਉੱਥੇ ਲੁਕ ਜਾਂਦਾ ਹੈ। ਪੁਲਿਸ ਗੋਲੀਆਂ ਚਲਾਉਂਦੀ ਹੈ ਅਤੇ ਪੁਲਿਸ ਉਸ ਨੂੰ ਕਹਿੰਦੀ ਹੈ ਕਿ ਆਪਣੇ ਆਪ ਨੂੰ ਪੁਲਿਸ ਨੂੰ ਸਰੈਂਡਰ ਕਰ ਦੇ, ਬਾਹਰ ਬਹੁਤ ਜ਼ਬਰਦਸਤ ਘੇਰਾ ਪੈ ਚੁੱਕਿਆ ਹੈ। ਪਰ ਜੋ ਲੜਕਾ ਹੈ ਸਾਜਨ ਨਾਹਰ, ਉਹ ਆਪਣੇ ਆਪ ਨੂੰ ਪੁਲਿਸ ਨੂੰ ਸਰੈਂਡਰ ਨਹੀਂ ਕਰਦਾ ਤਾਂ ਪੁਲਿਸ ਆਪਣੀ ਤਾਕਤ ਦੇ ਨਾਲ ਉਸ ਨੂੰ ਕਾਬੂ ਕਰ ਲੈਂਦੀ ਹੈ। ਅਗਲੀ ਵੱਡੀ ਖਬਰ ਸੰਬੰਧਿਤ ਹੈ ਟੀਚਰ ਅਤੇ ਵਿਦਿਆਰਥੀ ਦੇ ਨਾਲ। ਇੱਕ ਟਿਊਸ਼ਨ ਟੀਚਰ ਆਪਣੇ ਕੋਲ ਪੜ੍ਹ ਰਹੇ ਵਿਦਿਆਰਥੀ ਨੂੰ ਬਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ। ਵਿਦਿਆਰਥੀ ਦਾ ਨਾਮ ਅਮਰਿੰਦਰ ਸਿੰਘ ਹੈ। ਟੀਚਰ ਜੋ ਕਿ ਉਸ ਨੂੰ ਟਿਊਸ਼ਨ ਤੇ ਪੜ੍ਹਾਉਂਦਾ ਹੈ, ਅਮਰਿੰਦਰ ਸਿੰਘ ਨੂੰ ਲੈ ਕੇ ਫਰਾਰ ਹੋ ਜਾਂਦਾ ਹੈ ਅਤੇ ਉਹ ਭਾਰਤ ਦੇ ਕਈ ਰਾਜਾਂ ਵਿੱਚ ਘੁੰਮਦੇ ਹਨ, ਦਿੱਲੀ ਜਾਂਦੇ ਹਨ, ਚੰਡੀਗੜ੍ਹ ਜਾਂਦੇ ਹਨ ਅਤੇ ਹੋਰ ਵੀ ਕਈ ਜਗ੍ਹਾ ਘੁੰਮਦੇ ਹਨ, ਪਰ ਇਸ ਦੇ ਪਿੱਛੇ ਰਾਜ ਪਤਾ ਨਹੀਂ ਕੀ ਸੀ। ਤਾਂ ਲੜਕੇ ਦੇ ਘਰ ਦੇ ਬਹੁਤ ਪਰੇਸ਼ਾਨ ਸਨ ਤੇ ਹੁਣ ਟੀਚਰ ਅਤੇ ਵਿਦਿਆਰਥੀ ਪੁਲਿਸ ਵੱਲੋਂ ਕਾਬੂ ਕਰ ਲਿੱਤੇ ਗਏ ਹਨ। ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਲੁਧਿਆਣੇ ਤੋਂ। ਲੁਧਿਆਣੇ ਵਿੱਚ ਇੱਕ ਔਰਤ ਗੱਡੀ ਚਲਾ ਰਹੀ ਸੀ। ਆਪਣੀ ਕਾਰ ਚਲਾਉਂਦੇ ਟਾਈਮ ਜਾਂ ਤਾਂ ਉਸ ਨੂੰ ਅਚਾਨਕ ਯਾਦ ਆ ਗਿਆ ਕਿ ਉਸਨੇ you divider ਲੈਣਾ ਹੈ, ਯੂ ਤੋਂ ਡਿਵਾਈਡਰ ਤੋਂ ਮੁੜਨਾ ਹੈ। ਜਦੋਂ ਉਸਨੇ ਯੂ ਤੋਂ ਗੱਡੀ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਗੱਡੀ ਬਹੁਤ ਤੇਜ਼ ਸੀ, ਜਿਸ ਕਾਰਨ ਉਸ ਦੀ ਗੱਡੀ ਇੱਕ ਮੋਟਰਸਾਈਕਲ ਸਵਾਰ ਤੇ ਚੜ੍ਹ ਜਾਂਦੀ ਹੈ। Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਭ ਦਾ ਬਹੁਤ ਧੰਨਵਾਦ ਜੀ।